ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਤੁਹਾਡੇ ਨਾਲ ਤੁਹਾਡਾ ਆਪਣਾ ਦੋਸਤ ਹਰਦੀਪ ਸਿੰਘ ਭੋਗਲ ਪ੍ਰੋਗਰਾਮ ਦਾ Knock Special ਲੈ ਕੇ ਹਾਜ਼ਰ ਹਾਂ। ਦੋਸਤੋ, ਪੰਜਾਬ ਦੀ ਸਿਆਸਤ ਨੂੰ ਹਮੇਸ਼ਾ ਕੋਈ ਨਾ ਕੋਈ ਹਲੂਣਾ ਦੇ ਕੇ ਰੱਖਣ ਦੀ ਕੋਸ਼ਿਸ਼ ਰਹਿੰਦੀ ਹੈ। ਕੇਂਦਰ ਦੇ ਵਿੱਚ ਕੋਈ ਵੀ ਸਰਕਾਰ ਹੋਵੇ, ਅਸੀਂ ਅਕਸਰ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਹਲਚਲ ਬਣੀ ਰਹੇ। ਇਸ ਮੁਤਲਕ ਚਾਹੇ ਪੰਜਾਬ ਦੇ ਵਿੱਚ ਪੰਜਾਬ ਦੇ ਗਵਾਂਢੀ ਪਾਕਿਸਤਾਨ ਦੀ ਅਸੀਂ ਗੱਲ ਕਰ ਲਈਏ, ਚਾਹੇ ਇਧਰਲੇ ਪਾਸੇ ਕੇਂਦਰ ਦੀ ਗੱਲ ਕਰ ਲਈਏ, ਤਾਂ ਬਹੁਤ ਸਾਰੀਆਂ ਹਲਚਲਾਂ ਹੁੰਦੀਆਂ ਰਹਿੰਦੀਆਂ ਨੇ। ਹੁਣ ਪਿੱਛੇ ਜੇ ਇੱਕ ਮਸਲਾ ਜੇ ਹੱਲ ਹੋਇਆ, ਅੱਧ ਵਿਚਾਲਾ ਹੱਲ ਕਹਿ ਸਕਦੇ ਹਾਂ ਅਸੀਂ, ਕਿ ਕਿਸਾਨਾਂ ਨੂੰ ਜਦੋਂ ਬਾਰਡਰਾਂ ਤੋਂ ਹਟਾਇਆ ਗਿਆ ਤੇ ਉਸ ਤੋਂ ਬਾਅਦ ਲੋਕਾਂ ਨੂੰ ਇਹ ਸੀਗਾ ਕਿ ਕੋਈ ਮਸਲਾ ਹੁਣ ਠੰਡੇ ਬਸਤੇ 'ਚ ਪੈ ਜਾਊਗਾ, ਤੇ ਦੂਸਰੇ ਪਾਸੇ ਹੁਣ ਨਾਲ ਹੀ ਖਬਰਾਂ ਜਿਹੜੀਆਂ ਨੇ ਉਹ ਡਿਬਰੂਗੜ੍ਹ ਵਾਲੇ ਪਾਸੇ ਆਉਣੀਆਂ ਸ਼ੁਰੂ ਹੋ ਗਈਆਂ ਕਿ NSA ਹਟਾ ਦਿੱਤੀ ਗਈ ਹੈ। ਹੁਣ NSA ਹਟਾਈ ਗਈ ਹੈ, ਕਿਹਦੇ ਕਿਹਦੇ ਤੋਂ ਹਟਾਈ ਗਈ ਹੈ ਤੇ ਅੰਮ੍ਰਿਤਪਾਲ ਤੋਂ ਕਦੋਂ NSA ਹਟਣੀ ਹੈ ਤੇ ਉਹਦੇ ਨਾਲ ਪੰਜਾਬ ਦੇ ਉੱਪਰ ਕੀ ਅਸਰ ਹੋਣਾ ਤੇ ਪੰਜਾਬ ਦੀ ਪੁਲਿਸ ਡਿਬਰੂਗੜ੍ਹ ਪਹੁੰਚ ਕੇ ਕੀ ਕਰ ਰਹੀ ਹੈ, ਇਹ ਚੀਜ਼ਾਂ ਸਮਝਣ ਵਾਲੀਆਂ ਨੇ ਇਸ ਵੇਲੇ। ਤੇ ਇਸ ਕਰਕੇ ਇਹ ਵੀ ਚੀਜ਼ ਸਮਝਣ ਵਾਲੀ ਹੈ ਕਿ ਡਿਬਰੂਗੜ੍ਹ ਦੀਆਂ ਜੇਲ੍ਹਾਂ ਦੇ ਵਿੱਚ ਹੋ ਕੀ ਰਿਹਾ। ਤੇ ਨਾਲ ਦੀ ਨਾਲ ਇੱਥੋਂ ਗੱਲ ਇੱਕ ਹੋਰ ਬੜੀ ਅਹਿਮ ਚੀਜ਼ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਅੱਜ ਜੋ ਐਕਟੀਵਿਟੀ ਹੋਈ ਹੈ, ਜੋ ਗਤੀਵਿਧੀ ਹੋਈ ਹੈ, ਕਿ ਜਿਹੜੇ ਜਥੇਦਾਰਾਂ ਦਾ ਵਿਰੋਧ ਹੋ ਰਿਹਾ ਉਹਨਾਂ ਦੇ ਵਿੱਚੋਂ ਇੱਕ ਜਥੇਦਾਰ ਜਿਹੜੇ ਅਕਾਲੀ ਧੜੇ ਵੱਲੋਂ ਥਾਪੇ ਗਏ ਸੀ, ਉਹਨਾਂ ਦੀ ਦਸਤਾਰਬੰਦੀ ਵੀ ਹੋ ਗਈ ਹੈ। ਤੇ ਵਿਰੋਧ ਦੇ ਵਿਚਾਲੇ ਦਸਤਾਰਬੰਦੀ ਦੀ ਰਸਮ ਦੀ ਕੀ ਮਾਇਨੇ ਨਿਕਲਦੇ ਨੇ, ਇਹ ਵੀ ਸਮਝਣ ਦੀ ਕੋਸ਼ਿਸ਼ ਕਰਨੀ ਹੈ। ਸਾਡੇ ਨਾਲ ਉਚੇਚੇ ਤੌਰ ਤੇ ਸੀਨੀਅਰ ਪੱਤਰਕਾਰ ਜਸਵੀਰ ਸਿੰਘ ਪੱਟੀ ਜੁੜੇ ਨੇ। ਪੱਟੀ ਸਾਹਿਬ, ਬਹੁਤ ਬਹੁਤ ਸਵਾਗਤ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਸਭ ਤੋਂ ਪਹਿਲਾਂ ਆਪਾਂ ਡਿਬਰੂਗੜ੍ਹ ਵਾਲੇ ਪਾਸੇ ਚੱਲੀਏ। ਅੱਜ ਉਧਰਲੇ ਪਾਸਿਓਂ ਖਬਰਾਂ ਆਈਆਂ, ਕਹਿੰਦੇ ਕਿ ਕੁਝ ਬੰਦਿਆਂ ਤੋਂ NSA ਹਟ ਗਈ ਹੈ, ਖਾਸ ਕਰਕੇ ਅੰਤਿਮ ਸਮੇਂ ਜਾਣੀ ਕਿ ਜਦੋਂ ਫੜੇ ਜਾਣਾ ਸੀਗਾ ਅੰਮ੍ਰਿਤਪਾਲ ਨੇ, ਤੇ ਉਹਨਾਂ ਦੇ ਨਾਲ ਇੱਕ ਵਿਅਕਤੀ ਨਜ਼ਰ ਆ ਰਿਹਾ ਸੀਗਾ ਪਪਲਪ੍ਰੀਤ ਸਿੰਘ।
ਜੀ ਜੀ।
ਕਹਿੰਦੇ ਕਿ NSA ਹਟ ਗਈ ਤੇ ਪੰਜਾਬ ਪੁਲਿਸ ਅੱਜ ਡਿਬਰੂਗੜ੍ਹ ਪਹੁੰਚ ਗਈ ਕਿ ਉੱਥੋਂ ਬਾਅਦ ਗ੍ਰਿਫਤਾਰੀ ਅਸੀਂ ਲੈਣੀ ਹੈ ਤੇ ਅਸੀਂ ਅੱਗੇ ਘੋਖ ਆਪਣੇ ਤੌਰ ਤੇ ਕਰਨੀ ਹੈ ਕਿ ਕੀ ਕੁਝ ਹੁੰਦਾ ਰਿਹਾ ਹੈਗਾ। ਤੇ ਨਾਲ ਦੀ ਨਾਲ ਇਹ ਚਰਚਾਵਾਂ ਵੀ ਚੱਲੀਆਂ ਨੇ ਕਿ ਉਧਰਲੇ ਪਾਸਿਓਂ ਅੰਮ੍ਰਿਤਪਾਲ ਨੂੰ ਵੀ ਰਾਹਤ ਮਿਲਣੀ ਹੈ 23 ਅਪ੍ਰੈਲ ਨੂੰ। ਤਾਂ ਕੀ ਮੰਨੀਏ ਕਿ ਪੰਜਾਬ ਦੇ ਵਿੱਚ, ਪੰਜਾਬ ਦੀ ਸਿਆਸਤ ਦੇ ਵਿੱਚ ਜਾਂ ਪੰਜਾਬ ਦੇ ਗਲਿਆਰਿਆਂ ਦੇ ਵਿੱਚ ਨਵੀਂ ਇੱਕ ਰੰਗਤ ਭਰਨ ਦੀ ਕੋਸ਼ਿਸ਼ ਹੋ ਰਹੀ ਹੈ ਜਾਂ ਇੱਕ ਵੱਖਰਾ ਮੋੜ ਦੇਣ ਦੀ ਕੋਸ਼ਿਸ਼ ਹੋ ਰਹੀ ਹੈ, ਕੀ ਇਹਨਾਂ ਦਾ ਅਸਰ ਹੋਊਗਾ ਤੁਹਾਡੇ ਹਿਸਾਬ ਨਾਲ?
ਜਿਹੜੀ ਅਕਾਲੀ ਸਿਆਸਤ ਹੈ ਜੀ, ਇੰਨੀ ਕੁ ਉਲਝ ਚੁੱਕੀ ਹੈ ਕਿ ਉਹ ਪੈਰਾਂ ਸਿਰ ਨਹੀਂ ਹੋ ਰਹੀ।
ਜੀ।
ਜਦੋਂ ਭਾਈ Amritpal singh ਇੱਥੇ ਆਏ ਸੀ, ਉਹਨਾਂ ਦਾ ਮੇਨ ਏਜੰਡਾ ਇਹ ਸੀਗਾ ਵੀ ਜਿਹੜੀ ਅਕਾਲੀ ਸਿਆਸਤ, ਰਵਾਇਤੀ ਅਕਾਲੀ ਆ, ਇਹਨਾਂ ਨੂੰ ਆਪਾਂ ਖੁੱਡੇ ਲਾਈਨ ਕਿਵੇਂ ਲਾਉਣਾ।
ਜੀ।
ਤੇ ਸੰਗਤਾਂ ਨੇ ਵੀ ਉਹਨਾਂ ਦਾ ਸਾਥ ਦਿੱਤਾ, ਕਿਉਂਕਿ ਲੋਕਾਂ ਨੂੰ ਦਿਸਦਾ ਨਹੀਂ ਸੀ ਵੀ ਅਕਾਲੀ ਦਲ ਦੀ ਸਰਕਾਰ ਪਿਛਲੇ 30 ਸਾਲਾਂ 'ਚ 15 ਸਾਲ ਸਰਕਾਰ ਰਹੀ ਉਹਨਾਂ ਦੀ,
ਬਿਲਕੁਲ।
ਲੇਕਿਨ ਉਹਨਾਂ ਦੇ ਵਿੱਚ ਇਹਨੇ ਕੀਤਾ ਕੀ ਹੈ?
ਹੂੰ
ਕੌਮ ਵਾਸਤੇ ਕੁਝ ਕੀਤਾ ਹੀ ਨਹੀਂ ਗਾ।
ਜੀ।
ਮੈਂ ਅੱਗੇ ਵੀ ਕਹਿੰਦਾ ਕਿ ਪੰਜਾਬ ਦੇ ਜਿਹੜੇ ਲੋਕ ਨੇ ਸਿਆਸੀ ਤੌਰ ਤੇ ਬਾਕੀਆਂ ਨੂੰ ਜ਼ਿਆਦਾ ਜਾਗਰੂਕ ਨੇ
ਜੀ,
ਲੇਕਿਨ ਜਜ਼ਬਾਤੀ ਬਹੁਤ, ਜਜ਼ਬਾਤਾਂ ਦਾ ਕੇ ਕਈ ਗਲਤੀਆਂ ਵੀ ਕਰਦੇ ਜਿਹੜੀਆਂ ਫਿਰ ਲੰਮੇ ਸਮੇਂ ਤੱਕ ਸਾਨੂੰ ਭੁਗਤਣੀਆਂ ਪੈਂਦੀਆਂ ਨੇ ਅੱਜ ਦੀ ਡੇਟ ਦੇ ਵਿੱਚ ਅਕਾਲੀ ਸਿਆਸਤ ਤੇ ਖਾੜਕੂਵਾਦ ਭਾਰੂ ਆ
ਹੂੰ ਜੀ। ਹੂੰ
ਜਿਹਦੇ ਕਰਕੇ ਅਕਾਲੀ ਸਿਆਸਤ ਨੂੰ ਬਿਲਕੁਲ ਸਾਹ ਨਹੀਂ ਆ ਰਿਹਾ
ਜੀ।
ਹੁਣ ਪੱਪਲਪ੍ਰੀਤ ਜਿਹੜੇ ਨੇ, 10 ਬੰਦੇ ਜਿਹੜੇ ਸੀ NSA ਦਿੱਤੇ ਸੀ ਅੰਦਰ ਉਹਨਾਂ ਚੋਂ 7 ਪਹਿਲਾਂ ਆ ਗਏ ਤੇ ਵਰਿੰਦਰ ਸਿੰਘ ਇੱਕ ਜਿਹੜਾ ਸੀ ਉਦੋਂ ਬਾਅਦ ਚ ਆ ਗਿਆ ਤੇ ਇੱਕ ਰਹਿ ਗਿਆ ਪੱਪਲਪ੍ਰੀਤ ਤੇ ਭਾਈ Amritpal singh
ਜੀ, ਜੀ।
ਪੱਪਲਪ੍ਰੀਤ ਦੀ ਵੀ 9 ਜਨਵਰੀ ਨੂੰ, 9 ਅਪ੍ਰੈਲ ਨੂੰ ਜਿਹੜੀ ਸੀ ਉਹਦੀ ਆਪਣੀ NSA ਖਤਮ ਹੋ ਗਈ ਤੇ ਅਗਾਂਹ ਵਧਾਈ ਨਹੀਂ ਗਈ ਤੇ ਨੈਚੁਰਲੀ ਫਿਰ ਪੰਜਾਬ ਪੁਲਿਸ ਲੈ ਕੇ ਆਏਗੀ ਉਹਨਾਂ ਨੂੰ
ਜੀ।
ਉਹਨਾਂ ਦੇ ਜਿਹੜੇ ਕੇਸ ਦਰਜ ਕੀਤੇ ਗਏ ਨੇ ਉਹਨਾਂ ਦੇ ਉੱਤੇ ਹੁਮਨ ਹੈ ਵੀ ਉੱਤੇ ਪੁੱਛ ਪੜਤਾਲ ਹੋਏਗੀ।
ਬਿਲਕੁਲ।
ਜਿਸ ਤਰੀਕੇ ਨਾਲ ਪਹਿਲੇ ਵਿਅਕਤੀ ਜਿਹਦਾ 7 ਦਿਨ ਦਾ ਰਿਮਾਂਡ ਲਿਆ ਸੀਗਾ ਤੇ ਉਹ ਤੁਸੀਂ ਜੇਲ੍ਹ ਭੇਜ ਦਿੱਤੇ, ਉਹ ਜੇਲ੍ਹਾਂ 'ਚ ਬੈਠੇ ਨੇ ਅੱਜ ਪੰਜਾਬ ਦੀਆਂ ਦੇ ਵਿੱਚ ਹੁਣ ਪੱਪਲਪ੍ਰੀਤ ਨੂੰ ਲੈਣ ਵਾਸਤੇ ਇੱਥੋਂ ਟੀਮ ਜਿਹੜੀ ਆ ਮਜੀਠਾ ਪੁਲਿਸ ਦੀ ਜਾ ਚੁੱਕੀ ਆ।
ਹੂੰ ਜੀ।
ਉਹ ਪਹਿਲੀ ਗੱਲ ਤੇ ਅੱਜ ਪਹੁੰਚੇ ਜਾਂ ਕੱਲ ਪਹੁੰਚੇ, ਉਹ ਪਹੁੰਚੇਗੀ ਇੱਥੇ।
ਬਿਲਕੁਲ।
ਉਹ ਲਿਆ ਕੇ ਫਿਰ ਜਿਹੜੇ ਉਹਨਾਂ ਦੇ ਉੱਤੇ ਬਕਾਇਦਾ ਤੌਰ ਤੇ ਕੇਸ ਦਰਜ ਪਹਿਲਾਂ ਹੋਏ, ਉਹਨਾਂ ਪੂਰੀ ਛਾਣਬੀਣ ਕੀਤੀ ਜਾਵੇ ਉਹਨਾਂ ਦੀ, ਫਿਰ ਉਹ ਪੁੱਛ ਪੜਤਾਲ ਕਰਨਗੇ, ਉਦੋਂ ਬਾਅਦ ਫਿਰ ਉਹਨਾਂ ਨੂੰ ਜੇਲ੍ਹ ਭੇਜਣਗੇ, ਫਿਰ ਉਹ ਆਪਣੀ ਬੇਲ ਵੀ ਅਪਲਾਈ ਕਰ ਸਕਦੇ ਨੇ
ਹੂੰ ਜੀ,
ਫਿਰ ਉਹ ਆਪਣੀ ਜ਼ਮਾਨਤ ਦੀ ਅਰਜ਼ੀ ਲਾ ਸਕਦੇ ਨੇ।
ਹੂੰ
ਕਿਉਂ ਲਾ ਸਕਦੇ ਨੇ? ਵੀ ਕਈਆਂ ਕੇਸਾਂ ਦੇ ਹੁੰਦਾ ਵੀ ਮਹੀਨੇ ਬਾਅਦ, 2 ਮਹੀਨੇ ਬਾਅਦ ਇਹਦੀ ਜਿਹੜੀ ਜ਼ਮਾਨਤ ਹੋ ਜਾਂਦੀ ਹੈ ਤੇ ਜਿੰਨਾ ਚਿਰ NSA ਦੇ ਵਿੱਚ 2 ਸਾਲ ਤੱਕ ਤੁਹਾਡੀ ਕੋਈ ਦਾਦ ਫਰਿਆਦ ਨਹੀਂ ਹੈਗੀ ਕਿਤੇ।
ਜੀ। ਜੀ ਜੀ।
2 ਸਾਲ ਤੁਹਾਨੂੰ ਜੇਲ੍ਹ 'ਚ ਰਹਿਣਾ ਪਊਗਾ, 2 ਸਾਲ ਬਾਅਦ ਤੁਸੀਂ ਹਾਈ ਕੋਰਟ ਜਾ ਕੇ ਆਪਣੀ ਜਿਹੜੀ ਫਰਿਆਦ ਕਰ ਸਕਦੇ ਹੋ ਵੀ ਮੇਰੇ ਤੇ ਨਜਾਇਜ਼ ਲਾਈ ਗਈ।
ਬਿਲਕੁਲ।
ਸਾਡੇ ਕਾਨੂੰਨ ਹੀ ਇਦਾਂ ਦੇ, ਕੋਈ ਪੁੱਛ ਪਰ 2 ਸਾਲ ਤੁਹਾਨੂੰ ਕਿਤੇ ਤੁਸੀਂ ਅਦਾਲਤ ਨਹੀਂ ਜਾ ਸਕਦੇ ਕਿ ਵਕੀਲ ਕੋਲ ਨਹੀਂ ਜਾ ਸਕਦੇ। ਜੇ ਕਿਤੇ ਐਪਲੀਕੇਸ਼ਨ ਲਾਉਣੀ ਹੈ ਤੁਸੀਂ ਆਪਣੇ ਨੂੰ ਲਾ ਸਕਦੇ, ਕਿਸੇ ਨੂੰ ਲਾ ਸਕਦੇ, ਤੁਹਾਡਾ ਵਕੀਲ ਐਪਲੀਕੇਸ਼ਨ ਨਹੀਂ ਲਾ ਸਕਦਾ।
ਜੀ। ਹੂੰ
ਹੁਣ ਪੱਪਲਪ੍ਰੀਤ ਸਿੰਘ ਨੇ ਕਈ ਰੰਗ ਵਿਖਾਏ ਨੇ ਕਦੀ ਕਿਸੇ ਜਥੇਬੰਦੀ ਨਾਲ, ਕਦੀ ਕਿਸੇ ਜਥੇਬੰਦੀ ਨਾਲ, ਕਦੀ ਮਾਨ ਨਾਲ ਚਲੇ ਗਿਆ, ਕਦੀ ਦਲਜੀਤ ਬਿੱਟੂ ਨਾਲ ਚਲੇ ਗਿਆ, ਕਦੀ ਕਿਤੇ ਜਿੱਥੇ ਮਰਜ਼ੀ।
ਜੀ। ਜੀ।
ਹੁਣ ਨੇ ਐਤਕੀ ਜਿਹੜਾ Amritpal singh ਹੈ, ਜਦੋਂ ਉਹਦਾ ਦੌਰ ਚੱਲਿਆ ਤੇ ਉਹਨਾਂ ਨੂੰ ਤੁਰ ਪਿਆ। ਉਸ ਕੇਸ ਦੇ ਵਿੱਚ ਇਹਨਾਂ ਨੂੰ ਜਿਹੜਾ ਸੀ ਇਹਨਾਂ ਦੇ ਪਿੰਡੋਂ ਹੀ ਫੜ ਕੇ ਬਕਾਇਦਾ ਤੌਰ ਤੇ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ ਸੀਗਾ ਤੇ ਅੱਜ ਕੱਲ੍ਹ ਲਿਆਂਦਾ ਜੋ ਜਿਹੜੇ ਇਹਨਾਂ ਦੇ ਕੇਸ ਇੱਕ ਤੇ ਮੇਰੇ ਖਿਆਲ ਨਾਲੇ ਵਾਲਾ ਉਹ ਇੱਕ ਦੋ ਕੇਸ ਉਹਨਾਂ ਤੇ ਹੋਰ ਵੀ ਹੈਗੇ ਆ ਉਹਨਾਂ ਦੇ ਵਿੱਚ ਇਹਨਾਂ ਤੋਂ ਪੁੱਛ ਪੜਤਾਲ ਕਰਕੇ ਤੇ ਮੁੜ ਕੇ ਹੁਣ ਕੇਸ ਚੱਲਣ ਦੀ ਸੰਭਾਵਨਾ ਹੋਊਗੀ ਕਿ ਕੇਸ ਚੱਲੂਗਾ ਕਿਸੇ ਤਲਪੱਤਨ ਵੀ ਲੱਗ ਜਾਣਗੇ।
ਜੀ। ਜੀ। ਜੀ।
ਉਦਾਂ ਤੇ ਕੋਈ ਖਤਰਾ ਸੀ ਨਾ, ਕੁਝ ਹੋ ਹੀ ਨਹੀਂ ਸਕਦਾ ਜੀ। ਇਸ ਕਰਕੇ ਪੱਪਲਪ੍ਰੀਤ ਤੋਂ ਹਟ ਗਈ ਆ।
ਬਿਲਕੁਲ।
ਹੁਣ ਇੱਕ ਵਿਅਕਤੀ ਰਹਿ ਗਿਆ ਭਾਈ Amritpal singh ਜਿਹਦੇ ਉੱਤੇ ਜਿਹੜੇ DIG Satinder Singh ਸਾਡੇ ਇੱਥੇ ਹੈਗੇ ਨੇ ਅੰਮ੍ਰਿਤਸਰ ਦੇ ਵਿੱਚ,
ਜੀ, ਹੂੰ
ਉਹਨਾਂ ਨੇ ਇੰਨੀ ਗੱਲ ਕਹੀ ਆ ਵੀ ਉਹਨਾਂ ਦੇ ਉੱਤੇ ਵੀ ਅਸੀਂ ਬਿਲਕੁਲ ਜਿਹੜੀ ਆ ਕਿਸੇ ਪ੍ਰਕਾਰ ਦੀ NSA ਨਹੀਂ ਵਧਾ ਰਹੇ।
ਜੀ।
ਕਿਉਂ? ਜਦੋਂ ਅਕਾਲੀ ਦਲ ਨੇ ਉਸਲਵੱਟੇ ਲਏ, ਜਦੋਂ ਅਕਾਲੀ ਦਲ ਨੇ ਅੰਗੜਾਈ ਲਈ ਤੇ ਉਹਦੀ ਅੰਗੜਾਈ ਨੂੰ ਜਵਾਬ ਦੇਣ ਵਾਸਤੇ ਤੇ ਫਿਰ ਜਿਹੜੀਆਂ ਸਾਡੀਆਂ ਪੰਥ ਵਿਰੋਧੀ ਜਥੇਬੰਦੀਆਂ ਨੂੰ ਕੁਝ ਕਰਨਾ ਨਾ, ਇਹ ਸਿਰਫ ਉਹੀ ਚਾਲ ਆ।
ਹੂੰ ਜੀ। ਹੂੰ
ਹੁਣ ਵੇਖੋ ਆਉਣ ਵਾਲੇ ਦਿਨਾਂ 'ਚ ਕੀ ਬਣਦਾ। 23 ਤਰੀਕ ਨੂੰ ਜਿਹੜੇ ਸਾਡੇ ਭਾਈ Amritpal singh ਵੀ ਆ ਜਾਣਗੇ, ਉਸ ਤੋਂ ਬਾਅਦ ਕਿਸ ਤਰੀਕੇ ਨੂੰ ਜ਼ਮਾਨਤ ਮਿਲਦੀ ਕਿ ਨਹੀਂ ਮਿਲਦੀ, ਕਿ ਉਹਨਾਂ ਤੇ 12 ਕੇਸ ਨੇ, ਇੱਕ ਕੇਸ ਨਹੀਂ ਹੈਗਾ।
ਹੂੰ
ਬਾਕੀਆਂ ਦੇ ਕਿਸੇ ਇੱਕ ਤੇ ਕਿਸੇ ਦੋ ਤੇ 12 ਕੇਸ ਉਹਨਾਂ ਤੇ ਹੈਗੇ ਨੇ।
ਜੀ। ਹੂੰ ਬਿਲਕੁਲ ਪੱਟੀ ਜੀ, ਜਿਸ ਤਰੀਕੇ ਨਾਲ ਆਪਾਂ ਜ਼ਿਕਰ ਕਰ ਰਹੇ ਹਾਂ ਕਿ ਵਾਪਸ ਆ ਜਾਣਾ ਹੈ ਤਾਂ ਉਸ ਤੋਂ ਬਾਅਦ ਕੀ ਹੋਊਗਾ ਕੀ ਨਹੀਂ ਹੋਊਗਾ, ਸਭ ਤੋਂ ਵੱਡੀ ਗੱਲ ਤਾਂ ਇਹ ਜਿਵੇਂ ਤੁਸੀਂ ਜ਼ਿਕਰ ਕਰ ਰਹੇ ਸੀ ਪਿਛਲੇ ਸਾਲ ਪੰਜਾਬ ਦੀ ਸਰਕਾਰ ਨੇ ਵਧਾਇਆ ਸੀ NSA ਤੇ ਹੁਣ ਨਹੀਂ ਵਧਾਇਆ ਗਿਆ, ਤਾਂ ਇਹਦੇ ਪਿੱਛੇ ਕੋਈ ਮਨਸ਼ਾ, ਕੋਈ ਕਾਰਨ, ਕੋਈ ਸਥਿਤੀ ਬਦਲਣ ਦੀ ਗੱਲ, ਕੋਈ ਚੀਜ਼ਾਂ ਚੱਲ ਰਹੀਆਂ ਤੁਹਾਡੇ ਹਿਸਾਬ ਦੇ ਨਾਲ?
ਜੀ ਜੀ ਨਹੀਂ, ਮੈਂ ਤੁਹਾਨੂੰ ਦੱਸ ਦਿੱਤਾ ਜੀ, ਜਦੋਂ ਵੀ ਰਵਾਇਤੀ ਅਕਾਲੀ ਲੀਡਰਸ਼ਿਪ ਜਿਹੜੀ ਆ ਉਹ ਅੰਗੜਾਈ ਲਊਗੀ, ਉਦੋਂ ਉਹਨਾਂ ਦੀ ਅੰਗੜਾਈ ਦੇ ਉੱਤੇ ਕੋਈ ਨਾ ਕੋਈ ਧੱਬਾ ਲਾਉਣ ਵਾਸਤੇ ਇਹੋ ਜਿਹੀ ਚਾਲ ਤੇ ਕੇਂਦਰ ਸਰਕਾਰਾਂ ਚੱਲ ਰਹੀਆਂ, ਸਾਡੀਆਂ ਜਿਹੜੀਆਂ ਕੇਂਦਰ ਵਾਲੀਆਂ ਸਾਡੀਆਂ ਪੰਥ ਵਿਰੋਧੀ ਜਮਾਤਾਂ ਚੱਲਦੀਆਂ ਰਹੀਆਂ ਨੇ, ਉਹ ਚੱਲਣਗੀਆਂ।
ਹੂੰ ਜੀ। ਹੂੰ ਹੂੰ ਤਾਂ
ਸਿਰਫ ਉਹਨਾਂ ਨੂੰ ਲਿਆ ਕੇ ਬਰਾਬਰ ਤੇ ਖੜਾ ਕੀਤਾ ਜਾਊਗੀ ਵੀ ਅਸਲੀ ਅਸੀਂ, ਉਹ ਕਹਿਣਗੇ ਅਸਲੀ, ਉਹ ਕਹਿੰਦੇ ਅਸਲੀ ਅਸੀਂ ਹਾਂ।
ਪਰ ਇੱਥੇ ਤਾਂ ਅਕਾਲੀ ਦਲ ਜਿਹੜਾ ਆਪ ਹੈਗਾ ਉਹ ਆਪ ਹੀ ਨਹੀਂ ਸੰਭਾਲ ਪਾ ਰਿਹਾ ਇਸ ਹਾਲਾਤਾਂ ਨੂੰ ਕਿ ਉਹਨਾਂ ਦੇ ਵਿੱਚ ਵੀ ਦੋ ਧੜੇ, ਜਿਵੇਂ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਜ਼ਿਕਰ ਵੀ ਕੀਤਾ ਸੀਗਾ ਕਿ ਤੱਕੜੀ ਹੁਣ ਦੂਸਰੇ ਪਾਸੇ ਨੂੰ ਜਾ ਸਕਦੀ ਹੈ, ਤਾਂ ਉਹ ਦੋ ਅਕਾਲੀ ਦਲ ਬਣਨਗੇ, ਤਾਂ ਉੱਥੇ ਤਾਂ ਪਹਿਲੀ ਪਾਟੋ ਧਾੜ ਚੱਲ ਰਹੀ ਹੈ ਤੇ ਇਹ ਤੀਜੀ ਧਿਰ ਜਦੋਂ ਆਊਗੀ ਤਾਂ ਫਿਰ ਮੈਨੂੰ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੀ ਹੈਗਾ, ਸ਼੍ਰੋਮਣੀ ਅਕਾਲੀ ਦਲ ਹੁਣ ਬਾਦਲ ਵਾਲਾ ਅਲੱਗ ਚੱਲਣ ਡਿਆ, ਇੱਕ ਬਾਗੀਆਂ ਦਾ ਅਲੱਗ ਚੱਲਣ ਡਿਆ, ਫਿਰ ਇੱਧਰੋਂ Amritpal singh ਦੀ ਜਥੇਬੰਦੀ ਜਿਹੜੀ ਹੈ ਉਹ ਅਲੱਗ ਤੌਰ ਤੇ ਆ ਕੇ ਮਾਹੌਲ ਬਣਾਊਗੀ ਆਪਣਾ।
ਅੱਗੇ
ਤਾਂ ਫਿਰ ਅਸੀਂ ਕੀ ਸਮਝੀਏ ਕਿ ਵੀ ਨਜ਼ਦੀਕੀ ਭਵਿੱਖ ਨਜ਼ਰ ਕੀ ਆ ਰਿਹਾ ਤੁਹਾਨੂੰ, ਖਾਸ ਕਰਕੇ ਸਿੱਖ ਸਭਾਵਾਂ ਦੇ ਵਿੱਚ ਜਿਹੜੀਆਂ ਸਿਆਸੀ ਤੌਰ ਤੇ ਅਸੀਂ ਪੰਥਕ ਸਿਆਸਤ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਕੀ ਮਾਹੌਲ ਬਣੂਗਾ ਤੁਹਾਡੇ ਹਿਸਾਬ ਨਾਲ?
1994 ਦੇ ਵਿੱਚ ਜਿਹੜੇ ਤਤਕਾਲੀ ਅਕਾਲ ਤਖਤ ਦੇ ਕਾਰਜਕਾਰੀ ਜਥੇਦਾਰ ਪ੍ਰੋਫੈਸਰ ਮਨਜੀਤ ਸਿੰਘ ਸੀ, ਉਹਨਾਂ ਨੂੰ ਕੁਝ ਅਕਾਲੀ ਆਗੂਆਂ ਨੇ ਜਾ ਕੇ ਕਿਹਾ ਸੀ ਪੰਥਕ ਏਕਤਾ ਕਰਾ ਲਓ,
ਜੀ।
ਕਿ ਸਾਡੀ ਆਖਰੀ ਦੌੜ ਜਿਹੜੀ ਉਹ ਅਕਾਲ ਤਖਤ ਹੁੰਦੀ ਹੈ।
ਹੂੰ
ਉਹ ਪੰਥਕ ਏਕਤਾ ਜਦੋਂ ਕਰਾਉਣੀ ਸ਼ੁਰੂ ਕੀਤੀ ਗਈ ਤੇ ਉਹਦੇ ਵਿੱਚ ਅੰਮ੍ਰਿਤਸਰ ਐਲਾਨਨਾਮਾ ਇੱਕ ਬਣਾਇਆ ਗਿਆ, ਜਿਵੇਂ ਅਨੰਦਪੁਰ ਦਾ ਮਤਾ ਉੱਥੇ ਤਾਂ ਅੰਮ੍ਰਿਤਸਰ ਦਾ ਐਲਾਨਨਾਮਾ ਸੀ।
ਜੀ। ਹੂੰ ਹੂੰ
ਜਥੇਦਾਰ ਟੌਹੜਾ, ਜਿਹੜੇ ਗੁਰਚਰਨ ਸਿੰਘ ਟੌਹੜਾ ਸੀ, ਉਹ ਇੱਕ ਪੰਜਾਬੀ ਟ੍ਰਿਬਿਊਨ ਦੇ ਸਾਬਕਾ ਐਡੀਟਰ ਨੇ, ਉਹਨਾਂ ਨੂੰ ਕਹਿੰਦੇ ਜੀ ਇਹ ਐਲਾਨਨਾਮਾ ਤਿਆਰ ਕੀਤਾ ਜਾਵੇ, ਇਹਦੇ ਵਿੱਚ ਮਤਾ ਉਹ ਪਈ ਹੈ ਦਾ ਨਾਂ ਨਾ ਹੋਵੇ ਲੇਕਿਨ ਭਾਅ ਜ਼ਰੂਰ ਉਹ ਮਾਲਦੇ ਹੁਣ ਸਿੱਖਾਂ ਦੀ ਜਾਤੀ।
ਜੀ। ਜੀ।
ਉਸ ਚੀਜ਼ ਨੂੰ ਲੈ ਕੇ ਮੈਨੂੰ ਉਮੀਦ ਆ ਵੀ 7 ਕੇ 8 ਅਕਾਲੀ ਦਲ ਨੇ ਆਪਣੇ ਅਸਤੀਫੇ ਦੇ ਦਿੱਤੇ ਸੀ, ਲੇਕਿਨ ਪ੍ਰਕਾਸ਼ ਸਿੰਘ ਬਾਦਲ ਨੇ ਆਪਣਾ ਅਸਤੀਫਾ ਨਹੀਂ ਦਿੱਤਾ ਸੀ।
ਜੀ ਬਿਲਕੁਲ।
ਇਹਨਾਂ ਨੂੰ ਜਦੋਂ ਬੁਲਾਇਆ ਗਿਆ ਸੀ ਤੇ ਇਹਨਾਂ ਨੇ ਇਹ ਕਹਿ ਕੇ ਜਥੇਦਾਰ ਨੂੰ ਸੰਤੁਸ਼ਟ ਕਰ ਦਿੱਤਾ ਸੀ ਜੀ ਵੇਖੋ ਜੀ ਮੈਂ ਅਸਤੀਫਾ ਨਹੀਂ ਦੇ ਸਕਦਾ, ਮੇਰੇ ਅਸਤੀਫੇ ਦਾ ਫੈਸਲਾ ਮੇਰੀ ਵਰਕਿੰਗ ਕਮੇਟੀ ਕਰੂਗੀ, ਮੇਰਾ ਜਨਰਲ ਹਾਊਸ ਕਰੂ।
ਜੀ।
ਉਸ ਤੋਂ ਬਾਅਦ ਪਹਿਲੀ ਕਾਨਫਰੰਸ ਜਿਹੜੀ ਆ ਬਣਾਇਆ ਸੀ ਅੰਮ੍ਰਿਤਸਰ ਅਕਾਲੀ ਦਲ ਬਣਾਇਆ ਸੀ ਇਹਨਾਂ ਨੇ ਜਿਹਦੇ ਵਿੱਚ 7-8 ਅਕਾਲੀ ਦਲ ਸੀਗੇ।
ਜੀ, ਹੂੰ
ਜਦੋਂ ਉਹ ਅਕਾਲੀ ਦਲ ਬਣਿਆ, ਇਹਨਾਂ ਨੇ 7-8 ਅਕਾਲੀ ਦਲ ਬਣਾ ਲਏ, ਤੇ ਉਹਦੇ ਵਿੱਚੋਂ ਬਕਾਇਦਾ ਤੌਰ ਤੇ ਅਕਾਲੀ ਦਲਾਂ ਦੀ ਫਿਰ ਪਹਿਲੀ ਕਾਨਫਰੰਸ ਮੇਰੇ ਖਿਆਲ ਸੰਗਰੂਰ ਕੇ ਬਰਨਾਲੇ ਚ ਹੋਈ ਸੀ, ਮੈਨੂੰ ਪੱਕਾ ਯਾਦ ਨਹੀਂ ਹੈਗਾ।
ਜੀ, ਹੂੰ ਜੀ ਜੀ।
ਸੁਨਾਮ ਚ ਹੋਈ ਸੀ।
ਹੂੰ
ਜਦੋਂ ਸੁਨਾਮ ਦੇ ਵਿੱਚ ਹੁੰਦੀ ਆ, ਉੱਥੇ ਅਕਾਲੀ ਜਿਹੜੀ ਸੀ ਆਪਣੇ ਆਪਣੇ ਤਰੀਕੇ ਨਾਲ ਅਕਾਲੀ ਦਲ ਦੀ ਵਿਆਖਿਆ ਕਰਦੇ, ਲੇਕਿਨ ਮਾਨ ਸਾਹਿਬ ਦਾ, ਸਿਮਰਨਜੀਤ ਸਿੰਘ ਮਾਨ ਦਾ ਸਿੱਧਾ ਫਾਰਮੂਲਾ ਸੀ ਖਾਲਿਸਤਾਨ ਬਸ।
ਜੀ।
ਜਿੱਥੇ ਖਾਲਿਸਤਾਨ ਦੀ ਆ ਗਈ ਗੱਲ, ਫਿਰ ਉਹ ਜਿਹੜਾ ਅਕਾਲੀ ਦਲ ਅੰਮ੍ਰਿਤਸਰ ਸੀ ਉਹ ਕਿਸੇ ਪਾਸੇ ਨਹੀਂ, ਉਹ ਫਿਰ ਮਾਨ ਸਾਹਿਬ ਗੁਜਰੇ ਰਹਿ ਗਿਆ ਬਸ।
ਹੂੰ
ਜਿਹੜਾ ਅਕਾਲੀ ਦਲ ਅੰਮ੍ਰਿਤਸਰ ਅਕਾਲ ਤਖਤ ਤੋਂ ਬਣਾਇਆ ਗਿਆ ਸੀ, ਅਸਲੀ ਅਕਾਲੀ ਦਲ ਉਹ ਅਕਾਲ ਤਖਤ ਤੋਂ 1920 ਦੇ ਅਕਾਲੀ ਦਲ ਤੋਂ ਬਣਾਇਆ ਗਿਆ ਸੀ, ਦੂਸਰੀ ਵਾਰੀ ਅਕਾਲ ਤਖਤ।
ਜੀ।
ਜਦੋਂ ਉਹਨਾਂ ਨੇ ਆਪਣਾ ਏਜੰਡਾ ਦੱਸ ਦਿੱਤਾ ਤੇ ਫਿਰ ਬਾਕੀ ਜਿਹੜੀ ਸੀ ਅਕਾਲੀ ਦੀ ਸੀ ਪਿੱਛੇ ਹਟ ਗਈ, ਤੇ ਫਿਰ ਉਹਦੇ ਵਿੱਚੋਂ ਕਈ ਅਕਾਲੀ ਦਲ ਟੁੱਟ ਕੇ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਅਕਾਲੀ ਦਲ ਨਾਲ ਰਲੇ ਸੀ।
ਹੂੰ ਜੀ।
ਵੀ ਪ੍ਰਕਾਸ਼ ਸਿੰਘ ਬਾਦਲ ਕਹਿੰਦੇ ਅਸੀਂ ਖਾਲਿਸਤਾਨੀ ਨਹੀਂ, ਅਸੀਂ ਮੋਡਰੇਟ ਹਾਂ, ਅਸੀਂ ਖਾਲਿਸਤਾਨ ਨਹੀਂ ਚਾਹੁੰਦੇ ਅਸੀਂ।
ਜੀ ਜੀ। ਹੂੰ ਹੂੰ
ਲੇਕਿਨ ਜਿਹੜੀ ਉਦੋਂ ਦੀ ਗੱਲ ਸੀ ਇਹਦੇ ਨੇ ਇਹ ਰਲ ਗਏ ਉੱਥੇ। ਲੇਕਿਨ ਅੱਜ ਤੁਸੀਂ ਕਹਿਣ ਦੇ ਹੋ ਵਣੀ ਵਣੀ ਦੀ ਲੱਕੜੀ ਇਕੱਠੀ ਹੋ ਗਈ ਹੈ।
ਹੂੰ
ਅਕਾਲੀ ਦਲ ਬਾਦਲ ਹੋ ਗਿਆ, ਅਕਾਲੀ ਜਿਹੜੀ ਪੰਜ ਪ੍ਰਧਾਨੀ ਜਿਹੜੀ ਕਮੇਟੀ ਹੋ ਗਈ। ਫਿਰ ਤੁਸੀਂ ਵੇਖੋ ਅੱਜ ਦੀ ਡੇਟ ਦੇ ਵਿੱਚ ਵੀ ਚੋਣ ਕਮਿਸ਼ਨ ਦੇ ਕੋਲੇ ਇੱਕ ਨਹੀਂ, ਦੋ ਨਹੀਂ, 23 ਅਕਾਲੀ ਦਲ ਰਜਿਸਟਰਡ ਨੇ, 23
ਜੀ।
2 ਦਰਜਨ ਦੇ ਕਰੀਬ ਹੋ ਜਾਂਦੇ 23।
ਹੂੰ
ਤੇ ਇੱਕ ਹੋਰ ਜੋ ਕੋਈ ਫਰਕ ਨਹੀਂ ਪੈਂਦਾ, ਲੇਕਿਨ Amritpal singh ਹੋਰਾਂ ਦਾ ਜਿਹੜਾ ਇੱਥੇ ਬਾਹਰ ਆ ਕੇ ਕਰਨਾ, ਇਸ ਤਰੀਕੇ ਨਾਲ ਬਾਹਰ ਆਉਣਾ ਤੇ ਇਸ ਮੌਕੇ ਆਪਣੀ ਗੱਲ ਕਰਨੀ,
ਹੂੰ
ਉਹ ਜਿਹੜੇ ਬਾਕੀ ਅਕਾਲੀ ਦਲ ਉਹਨਾਂ ਤੇ ਸਵਾਲੀਆ ਨਿਸ਼ਾਨ ਜ਼ਰੂਰ ਲਾਉਣਗੇ।
ਬਿਲਕੁਲ ਜੀ।
ਤੁਹਾਡੇ ਸਾਹਮਣੇ ਹੀ ਆ ਅਕਾਲੀ ਦਲ ਬਾਦਲ ਨੇ ਜਿਸ ਤਰੀਕੇ ਨਾਲ ਝੂਠ ਸੱਚ ਬੋਲ ਕੇ ਵੀ ਇੰਨੀ ਅਸੀਂ ਭਰਤੀ ਕਰ ਲਈ ਜੀ, ਇੰਨਾ ਕੁਛ ਅਸੀਂ ਕਰ ਲਿਆ ਜੀ, ਆਹ ਕਰ ਲਿਆ ਜੀ, ਇੰਨੇ ਡੈਲੀਗੇਟ ਬਣਾ ਲਏ ਜੀ ਅਸੀਂ, ਤੇ 12 ਤਰੀਕ ਨੂੰ ਪ੍ਰਧਾਨਗੀ ਦੀ ਚੋਣ ਕਰਨ ਜਾ ਰਹੇ ਆ, ਤਾਂ ਕਨਫਰਮ ਪਤਾ ਹੀ ਆ।
ਹੂੰ ਜੀ।
ਅੱਜ ਇੱਥੋਂ ਤੱਕ ਕਿ ਕੁਝ ਲੋਕਾਂ ਨੇ ਸੋਸ਼ਲ ਮੀਡੀਆ ਤੇ ਪਾਇਆ ਵੀ ਜਿਹੜਾ ਅਕਾਲੀ ਦਲ ਬਾਦਲ ਉਹ ਅਕਾਲੀ ਦਲ ਨਹੀਂ, ਉਹ ਪੰਜਾਬੀ ਪਾਰਟੀ ਬਣ ਚੁੱਕਾ, ਤੇ ਉਸ ਅਕਾਲੀ ਦਲ ਨੂੰ ਹੁਣ ਬਕਾਇਦਾ ਤੌਰ ਤੇ ਜਿਹੜਾ ਵਾ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਜਿਹੜਾ ਆਪਣਾ ਸਮਾਗਮ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਣੀ ਚਾਹੀਦੀ।
ਹੂੰ ਜੀ ਜੀ।
ਉਹਨਾਂ ਦੀ ਗੱਲ ਤੇ ਠੀਕ ਆ, ਜਿਹੜੇ ਸੋਸ਼ਲ ਮੀਡੀਆ ਤੇ ਸ਼ੇਅਰ ਹੁੰਦੇ ਨਾ, ਉਹ ਕਾਗਜ਼ੀ ਸ਼ੇਰ ਹੁੰਦੇ ਆ, ਤੇ ਜਿਹੜੇ ਸੜਕਾਂ ਤੇ ਆ ਕੇ ਜੰਗ ਲੜਦੇ ਅਸਲੀ ਸ਼ੇਰ ਉਹ ਹੁੰਦੇ ਆ।
ਹੂੰ ਜੀ।
ਅਸਲੀ ਸ਼ੇਰ ਬਣਨ ਲਈ ਤਿਆਰ ਕੋਈ ਨਹੀਂ ਹੈ।
ਜੀ। ਭੱਟੀ ਸਾਹਿਬ,
ਦਿਓ ਚੁਣੌਤੀ ਜਾ ਕੇ ਹਾਈ ਕੋਰਟ 'ਚ ਕੋਈ ਨਾ ਕੋਈ ਦੇਵੇ ਇਸ ਚੀਜ਼ ਨੂੰ ਵੀ ਇਹਨਾਂ ਨੂੰ ਨਹੀਂ ਹੱਕ ਹੈਗਾ ਉੱਥੇ ਕਰਨ ਦਾ। ਲੇਕਿਨ ਹੁਣ ਤੱਕ ਜਿੰਨੀਆਂ ਵੀ ਅਕਾਲੀ ਕਾਨਫਰੰਸਾਂ ਹੋਈਆਂ ਨੇ, ਇਸ ਤਰ੍ਹਾਂ ਦੀਆਂ ਚੋਣਾਂ ਹੋਈਆਂ ਨੇ, ਉਹ ਉੱਥੇ ਤੇਜਾ ਸਿੰਘ ਸਮੁੰਦਰੀ ਹਾਲ ਅਕਾਲੀ ਦਲ ਦੀ ਹੁੰਦੀਆਂ ਰਹੀਆਂ ਨੇ।
ਫਿਰ ਉਸੇ ਹਿਸਾਬ ਨਾਲ ਉੱਥੇ ਹੁੰਦੀਆਂ ਰਹੀਆਂ ਨੇ। ਜੀ ਜੀ।
ਹੁਣ ਮੈਂ ਅਗਲੀ ਗੱਲ ਕਰੂੰਗਾ ਵੀ ਜਿਹੜਾ ਸ਼੍ਰੋਮਣੀ ਕਮੇਟੀ ਪ੍ਰਧਾਨ ਆ, ਅਸੀਂ ਕਹਿੰਦੇ ਸ਼੍ਰੋਮਣੀ ਕਮੇਟੀ ਸਿੱਖਾਂ ਦੀ ਸਾਂਝੀ ਆ।
ਪਰ ਜੀ। ਹੂੰ
ਜੇ ਕੱਲ ਨੂੰ ਕੋਈ ਦੂਸਰਾ ਅਕਾਲੀ ਦਲ ਕਹੇ ਜੀ ਇੱਥੇ ਆ ਕੇ ਅਸੀਂ ਆਪਣਾ ਸਮਾਗਮ ਕਰਨਾ, ਆਪਣੀ ਮੀਟਿੰਗ ਕਰਨੀ, ਕੀ ਤੁਸੀਂ ਇਜਾਜ਼ਤ ਦਿਓਗੇ?
ਬਿਲਕੁਲ।
ਉੱਥੇ ਨਹੀਂ ਦਿੱਤੀ ਜਾਣੀ।
ਨਹੀਂ ਦਿੰਦੇ ਜੀ। ਹੂੰ
ਇਹਦਾ ਮਤਲਬ ਵੀ ਜਿਹੜੀ ਸ਼੍ਰੋਮਣੀ ਕਮੇਟੀ ਆ ਉਹ ਵੀ ਕੁਛ ਜਿਹੜੀ ਆ ਖਾਸ ਹੱਥਾਂ ਦੇ ਵਿੱਚ ਆ, ਸਿੱਖਾਂ ਦੇ ਹੱਥਾਂ 'ਚ ਸ਼੍ਰੋਮਣੀ ਕਮੇਟੀ ਨਹੀਂ ਹੈਗੀ ਇਸ ਵੇਲੇ।
ਜੀ।
ਜੀ
ਉਹ ਆਪਣੇ ਹਿਸਾਬ ਨਾਲ ਹੀ ਪ੍ਰੋਗਰਾਮ ਉਲੀਕਦੇ ਨੇ ਤੇ ਜਦੋਂ ਕੋਈ ਹੋਰ ਬੰਦਾ ਆ ਜਾਂਦਾ ਫਿਰ ਉੱਥੇ ਟਾਸਕ ਫੋਰਸ ਲਾਈ ਹੋਈ ਹੈ, ਤੁਸੀਂ ਤਾਂ ਨੇੜੇ ਵਿਚਰਦੇ ਹੋ, ਫਿਰ ਉਹ ਟਾਸਕ ਫੋਰਸ ਕਹਿੰਦੇ ਧੱਕੇ ਮਾਰ ਮਾਰ ਕੇ ਤੇ ਬਰਛੇ ਦੀਆਂ ਪਿੱਠਾਂ ਮਾਰ ਮਾਰ ਕੇ ਤੇ ਫਿਰ ਬੰਦੇ ਨੂੰ ਬਾਹਰ ਕੱਢਦੇ।
ਬਿਲਕੁਲ ਲਾਈ, ਬਿਲਕੁਲ ਲਾਈ।
ਅਸੀਂ ਤਾਂ ਉਹ ਤਸਵੀਰਾਂ ਦੇਖੀਆਂ, ਤੁਸੀਂ ਵੀ ਦੇਖਿਆ ਉਹ ਹਾਲ। ਪੱਟੀ ਜੀ, ਇੱਕ ਆਪਾਂ ਡਿਬਰੂਗੜ੍ਹ ਵਾਲੇ ਪਾਸੇ ਗਏ ਸੀਗੇ ਤੇ ਉਧਰਲੇ ਪਾਸੇ ਇੱਕ ਚਰਚਾ ਉਧਰੋਂ ਹੋਰ ਵੀ ਨਿਕਲ ਕੇ ਆ ਰਹੀ ਹੈ ਕਿ ਪ੍ਰਧਾਨ ਮੰਤਰੀ ਬਾਜੇਕੇ ਭੁੱਖ ਹੜਤਾਲ ਤੇ ਬੈਠ ਗਏ ਨੇ। ਇਹ ਇਸ ਬਾਬਤ ਵੀ ਕੋਈ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਤੁਹਾਡੇ ਕੋਲ?
ਭਗਵੰਤ ਸਿੰਘ ਪ੍ਰਧਾਨ ਮੰਤਰੀ ਬਾਜੇਕੇ, ਉਹ ਪ੍ਰਧਾਨ ਮੰਤਰੀ ਦੇ ਨਾਂ ਤੇ ਇੱਕ ਆਪਣਾ ਸੋਸ਼ਲ ਮੀਡੀਆ ਅਕਾਊਂਟ ਚਲਾਉਂਦਾ ਸੀ,
ਹੂੰ ਜੀ
ਜਿਹਦੇ ਉੱਤੇ ਉਹ ਬਾਕਾਇਦਾ ਤੌਰ ਤੇ ਭਾਈ Amritpal singh ਦੀਆਂ ਜਿਹੜੀਆਂ ਸੀਗੀਆਂ ਗਤੀਵਿਧੀਆਂ ਉਹ ਵੀ ਅਪਲੋਡ ਕਰਦਾ ਸੀ ਤੇ ਹੋਰ ਵੀ ਕਰਦਾ ਸੀ।
ਜੀ।
ਉਹਦਾ ਕਸੂਰ ਹੋਰ ਕੋਈ ਨਹੀਂ, ਉਹਨੇ ਕੋਈ ਬੰਦਾ ਨਹੀਂ ਮਾਰਿਆ, ਕਿਸੇ ਦੇ ਗਲ ਨਹੀਂ ਪਿਆ, ਕੋਈ ਗੋਲੀ ਨਹੀਂ ਚਲਾਈ।
ਹੂੰ ਜੀ।
ਤੇ ਇਹਨਾਂ ਨੇ ਫਿਰ ਉਹਨੂੰ ਪਾਤਾ ਵੀ ਇਹ ਜਿਹੜਾ ਅਜਨਾਲਾ ਕਾਂਡ ਸੀ ਨਾਲ ਸੀਗਾ, ਤੇ ਜਦੋਂ ਉਹਨੂੰ ਫੜਿਆ ਤੇ ਕਿਸ ਤਰੀਕੇ ਨਾਲ ਵੀਡੀਓ ਬਣਦੀ ਤੇ ਅੱਗੇ ਲੱਗ ਕੇ ਭੱਜਾ ਜਾਂਦਾ ਤੇ ਸਾਹੋ ਸਾਹ ਹੋਇਆ।
ਹੂੰ ਹੂੰ
ਤੇ ਭਾਈ ਭੱਜਣ ਦੀ ਕੀ ਲੋੜ ਆ, ਸਿੱਧੇ ਹੋ ਕੇ ਜੇ ਆਂਦੇ ਹੁੰਦੇ ਉਖਲੀ ਸਿੱਟ ਦਿੱਤਾ ਤੇ ਫਿਰ ਮੋਹਲਿਆਂ ਦਾ ਕੀ ਡਰ।
ਜੀ। ਹੂੰ
ਲੇਕਿਨ ਚਲੋ ਉਹ ਵੀ ਰੀਲਾਂ ਬਣੀਆਂ, ਸਭ ਕੁਛ ਅੱਜ ਵੀ ਵੀਡੀਓ ਵੇਖੀ ਜਾ ਸਕਦੀ ਹੈ ਉਹਦੇ ਤੇ।
ਜੀ ਜੀ।
ਇਹ ਜਿਹੜੇ 10 ਬੰਦੇ ਖੜੇ ਸੀ ਉਹਨਾਂ 'ਚ ਭਾਈ ਬਾਜੇਕੇ ਵੀ ਇੱਕ ਸੀਗਾ, ਭਗਵੰਤ ਸਿੰਘ ਬਾਜੇਕੇ ਜਿਹੜਾ।
ਹੂੰ ਹੂੰ ਹੂੰ
ਇਹਦੇ ਬਾਰੇ ਤੁਹਾਨੂੰ ਪਤਾ ਹੋਏਗਾ ਜਦੋਂ ਚੋਣ ਲੜੀ ਗਈ ਸੀਗੀ, ਜਿਹੜਾ ਹੈਗਾ ਸੀਗਾ ਉਹਦਾ ਹਲਕਾ ਆਪਣੇ ਰਾਜਾ ਵੜਿੰਗ ਦਾ ਗਿੱਦੜਬਾਹਾ,
ਜੀ, ਗਿੱਦੜਬਾਹਾ।
ਗਿੱਦੜਬਾਹਾ ਤੋਂ ਜਿਹੜੀ ਬਾਈ ਇਲੈਕਸ਼ਨ ਲੜੀ ਗਈ ਸੀ ਉਹਦੇ ਵਿੱਚ ਇਹਨਾਂ ਦੇ ਬੇਟੇ ਨੇ ਕਿਹਾ ਸੀ ਮੇਰਾ ਬਾਪੂ ਵੀ ਚੋਣ ਲੜੂਗਾ, ਲੇਕਿਨ ਬਾਅਦ ਦੇ ਵਿੱਚ ਉਹ ਖਟਾਈ 'ਚ ਪੈ ਗਿਆ ਸੀ ਮਾਮਲਾ, ਉਹ ਨਹੀਂ ਚੋਣ ਲੜਿਆ ਸੀਗਾ।
ਜੀ ਜੀ। ਹੂੰ
ਹੁਣ ਇਹ ਉੱਥੋਂ ਆ ਗਿਆ ਤੇ ਇਹ ਕਹਿੰਦੇ ਵੀ ਸਾਨੂੰ ਇੱਥੇ ਆਪਣੀ ਬਠਿੰਡਾ ਦੀ ਜੇਲ੍ਹ 'ਚ ਪਰੇਸ਼ਾਨ ਕੀਤਾ ਜਾ ਰਿਹਾ।
ਜੀ।
ਤੁਹਾਨੂੰ ਪਤਾ ਹੋਏਗਾ ਅੰਗਰੇਜ਼ ਦੇ ਟਾਈਮ ਦੇ ਉੱਤੇ ਭੋਂ ਤੱਤੀ ਕਰਕੇ ਨਾ, ਭੋਂ ਤੱਤੀ ਕਰਕੇ ਅੱਗ ਬਾਲ ਕੇ
ਬਿਲਕੁਲ।
ਜਦੋਂ ਉਹ ਤਪ ਜਾਂਦੀ ਸੀ ਫਿਰ ਉਹਦੇ ਤੇ ਰੋਟੀਆਂ ਪਾਈ ਜਾਂਦੀਆਂ, ਤਵੇ ਤੇ ਨਹੀਂ ਪਕਾਈ ਜਾਂਦੀਆਂ ਸੀ, ਤੇ ਉਹ 'ਚ ਮਿੱਟੀ ਵੀ ਰਲੀ ਹੁੰਦੀ ਸੀ, ਉਹ ਕੈਦੀਆਂ ਨੂੰ ਖਾਣ ਨੂੰ ਦਿੱਤੀ ਜਾਂਦੀ ਵੀ ਇਹਨਾਂ ਦੇ ਮਿਹਦੇ ਵੀ ਖਰਾਬ ਹੋ ਜਾਣ, ਸਭ ਖਰਾਬ ਤੇ ਉੱਦੇ ਮਰ ਮੁਰ ਜਾਣੇ।
ਹੂੰ
ਹੁਣ ਉਹਨਾਂ ਦੇ ਇਲਜ਼ਾਮ ਵੀ ਇਦਾਂ ਦੇ ਹੀ ਨੇ।
ਜੀ।
ਪਹਿਲੀ ਗੱਲ ਤਾਂ ਕਹਿੰਦੇ ਸਾਨੂੰ ਪਰੇਸ਼ਾਨ ਕੀਤਾ ਜਾ ਰਿਹਾ, ਦੂਜੇ ਸਾਡੀ ਜਿਹੜੇ ਬਾਥਰੂਮ ਤੱਕ ਆ, ਲੈਟਰਿਨ ਤੱਕ ਆ, ਉੱਥੋਂ ਤੱਕ CCTV ਕੈਮਰੇ ਲਾ ਦਿੱਤੇ ਗਏ।
ਹੂੰ
ਇਹ ਕਿੰਨਾ ਸੱਚਾ ਕਿੰਨਾ ਝੂਠਾ ਇਹ ਉਹਨਾਂ ਦੀ ਵੀਡੀਓ ਆਹ ਜਿਹੜੀ ਬਾਹਰ ਆਈ ਉਹ ਦੱਸਦੀ।
ਜੀ ਜੀ।
ਇੱਥੋਂ ਤੱਕ ਉਹ ਕਹਿੰਦੇ ਵੀ ਸਾਨੂੰ ਗੁਰਦੁਆਰੇ ਮੱਥਾ ਵੀ ਟੇਕਣ ਨਹੀਂ ਜਾਣ ਦਿੱਤਾ ਜਾ ਰਿਹਾ।
ਹੂੰ
ਜੇ ਗੁਰਦੁਆਰੇ ਭਾਈ ਸਿੱਖਾਂ ਨੇ ਜਾ ਕੇ ਤੇ ਮੱਥਾ ਨਹੀਂ ਟੇਕਣਾ, ਫਿਰ ਗੁਰਦੁਆਰੇ ਅੰਦਰ ਬਣਾਏ ਕਾਹਦੇ ਵਾਸਤੇ? ਨਾ ਬਣਾਓ, ਕਰ ਦਿਓ ਬੰਦ ਤੁਸੀਂ ਉਹਨਾਂ ਨੂੰ।
ਬਿਲਕੁਲ ਜੀ। ਹੂੰ
ਜੇ ਉਹਨਾਂ ਦੇ ਇਹ ਦੋਸ਼ ਸਹੀ ਨੇ ਤੇ ਫਿਰ ਮੈਂ ਸੋਚਦਾ ਵੀ ਇਹ ਲੋਕ ਨਾ ਤਾਂ ਕੋਈ ਵਿਦੇਸ਼ੀ ਕੈਦੀ ਨੇ, ਨਾ ਕੋਈ ਜੰਗੀ ਕੈਦੀ ਨੇ, ਦੇਸ਼ ਦੇ ਨਾਗਰਿਕ ਨੇ।
ਹੂੰ ਜੀ। ਹੂੰ
ਇੱਕ ਫਾਂਸੀ ਤੇ ਜਿਹੜਾ ਬੰਦਾ ਲਟਕਾਉਣਾ ਹੁੰਦਾ 2 ਘੰਟੇ ਬਾਅਦ, ਉਹਦੇ ਵੀ ਆਪਣੇ ਕੋਈ ਮਨੁੱਖੀ ਅਧਿਕਾਰ ਹੁੰਦੇ ਨੇ।
ਬਿਲਕੁਲ
ਉਹਨੂੰ ਵੀ ਆਖਰੀ ਇੱਛਾ ਪੁੱਛੀ ਜਾਂਦੀ ਵੀ ਤੇਰੀ ਆਖਰੀ ਇੱਛਾ ਕੀ, ਇਹਦੇ ਤੱਕ ਅਧਿਕਾਰ ਉਹਦੇ ਹੁੰਦੇ ਆ।
ਜੀ।
ਇਹ ਤੇ ਚੰਗੇ ਭਲੇ ਬੰਦੇ ਆ ਜਿਨ੍ਹਾਂ ਕੋਈ ਬੰਦਾ ਨਹੀਂ ਮਾਰਿਆ, ਕੋਈ ਬਲਾਸਟ ਨਹੀਂ ਕੀਤਾ, ਕੋਈ ਬੰਬ ਨਹੀਂ ਚਲਾਇਆ, ਕੋਈ ਗੋਲੀ ਨਹੀਂ ਚਲਾਈ, ਕਿਸੇ ਦੀ ਗਲ ਨਹੀਂ ਪਏ ਕੋਈ।
ਹੂੰ
ਪਹਿਲਾਂ ਤੁਸੀਂ NSA ਲਾ ਕੇ ਉਹਨਾਂ ਦਾ ਤੁਸੀਂ ਇੰਨਾ ਸਮਾਂ ਬਰਬਾਦ ਕਰਤਾ।
ਹੂੰ
ਹੁਣ ਜੇ ਇੱਥੇ ਲੈ ਹੀ ਆਂਦੇ ਤੇ ਉਹਨਾਂ ਘੱਟੋ ਘੱਟ ਮਨੁੱਖਾਂ ਵਾਲਾ ਤੇ ਵਿਹਾਰ ਕਰੋ।
ਜੀ।
ਉਹਦੇ ਵਿੱਚ ਉਹਨਾਂ ਜਥੇਦਾਰ ਅਕਾਲ ਤਖਤ ਨੂੰ ਵੀ ਅਪੀਲ ਕੀਤੀ ਵੀ ਜਥੇਦਾਰ ਸਾਹਿਬ, ਤੁਸੀਂ ਵੀ ਅਕਾਲ ਤਖਤ ਦੇ ਜਥੇਦਾਰ ਹੋ ਤੇ ਤੁਸੀਂ ਵੀ ਇਹਦੇ ਤੇ ਆਪਣੀ ਵਰਸ਼ਨ ਜ਼ਰੂਰ ਦਿਓ, ਤੁਸੀਂ ਆਪਣਾ ਵੀ ਇੱਥੇ ਕੋਈ ਕਾਰਵਾਈ ਕਰੋ ਵੀ ਤਾਂ ਕਿ ਸਾਨੂੰ ਗੁਰਦੁਆਰੇ ਮੱਥਾ ਟੇਕਣ ਦੀ ਇਜਾਜ਼ਤ ਮਿਲ ਸਕੇ।
ਬਿਲਕੁਲ।
ਮੈਂ ਤੁਹਾਨੂੰ ਥੋੜ੍ਹਾ ਜਿਹਾ ਪਿੱਛੇ ਲੈ ਚੱਲਾਂ ਜੀ।
ਜੀ ਜੀ।
1984 ਤੋਂ ਬਾਅਦ ਜਿਹੜੇ ਮੁੰਡੇ ਸਾਡੇ ਅੰਦਰੋਂ ਫੜੇ ਗਏ ਸੀ ਨਾ, ਅਸੀਂ ਕਹਿੰਦੇ ਵੀ ਸੰਤਾਂ ਨਾਲ ਹੈਗੇ ਸੀ, ਹੱਥ ਖੜੇ ਕਰਕੇ ਆ ਗਏ, ਫਲਾਣੇ ਆ ਗਏ, ਢੀਂਗੜੇ ਆ ਗਏ, ਆਪਣੀ ਜਾਨਾਂ ਬਚਾਈ, ਕੋਈ ਸ਼ੱਕ ਵਾਲੀ ਗੱਲ ਨਹੀਂ।
ਹੂੰ ਜੀ। ਹੂੰ
ਕਿਸੇ ਨੇ ਹੱਥ ਖੜੇ ਕਰ ਲਏ, ਕਿਸੇ ਨੇ ਕਿਹਾ ਵੀ ਸ਼੍ਰੋਮਣੀ ਕਮੇਟੀ ਮੁਲਾਜ਼ਮ ਆ, ਕੋਈ ਜਾ ਕੇ ਟੌਹੜੇ ਦੇ ਚਰਨਾਂ ਡਿੱਗ ਪਿਆ, ਕੋਈ ਜਾ ਕੇ ਲੌਂਗੋਵਾਲ ਦੇ ਚਰਨਾਂ ਡਿੱਗ ਪਿਆ, ਵੀ ਉਹਨਾਂ ਕਹਤਾ ਮੁੰਡੇ ਸਾਡੇ ਨੇ ਕੁਛ ਨਹੀਂ ਕਹਿਣਾ ਜੀ।
ਜੀ ਜੀ।
ਲੇਕਿਨ ਉਹਨਾਂ ਦੀ ਜਿਹੜੀ ਛਿੱਤਰ ਪਰੇਡ ਹੋਈ ਸੀ,
ਹੂੰ
ਉਹ ਸਾਰੀਆਂ ਹੱਦਾਂ ਬੰਨਾਂ ਟੱਪ ਕੇ ਸੀ।
ਜੀ।
ਜਦੋਂ ਇਹਨਾਂ ਨੂੰ ਦੇਸ਼ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਭੇਜ ਦਿੱਤਾ ਗਿਆ ਨਾ, ਇਹਨਾਂ ਨੂੰ ਦੁਪਹਿਰ ਦਾ ਤੇ ਸ਼ਾਮ ਦਾ ਖਾਣਾ ਦੇਣ ਤੋਂ ਪਹਿਲਾਂ ਪੰਜ ਪੰਜ ਛਿੱਤਰ ਮਾਰੇ ਜਾਂਦੇ ਸੀ।
ਜੀ।
ਸਪੈਸ਼ਲ ਟੀਮਾਂ ਬਣੀਆਂ ਸੀ, ਭਾਈ ਤੇਰੀ ਵਾਰੀ ਹੈ।
ਜੀ।
ਤਿਹਾੜ ਜੇਲ੍ਹ ਦੇ ਵਿੱਚ ਸਾਡੇ ਕੁਝ ਚਲੇ ਗਏ, ਉਹਨਾਂ ਬੰਦਿਆਂ ਦਾ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਉਹਨਾਂ ਨਾਲ ਇਹ ਸਲੂਕ ਕੀਤਾ ਜਾਂਦਾ ਸੀ।
ਹੂੰ ਜੀ।
ਰੋਟੀਆਂ ਵੀ ਉਹੀ ਜਿਹੜੀਆਂ ਆਪਣੀ ਅੰਗਰੇਜ਼ਾਂ ਦੇ ਟਾਈਮ ਤੇ ਮਿਲਦੀਆਂ ਸੀ, ਉਹ ਦੇਣੀ ਸ਼ੁਰੂ ਕਰਤੀਆਂ ਸੀ। ਜਿਵੇਂ ਉਹੀ ਮੈਂ ਤੁਹਾਨੂੰ ਕਹਤਾ ਵੀ ਜੰਗੀ ਕੈਦੀ ਹੋਣ, ਕੋਈ ਦੇਸ਼ ਧ੍ਰੋਹੀ ਹੋਣ, ਉਹ ਵਰਤੀਆਂ ਕੀਤਾ ਜਾਂਦਾ ਸੀ ਇਹਨਾਂ ਨਾਲ।
ਹੂੰ ਜੀ।
ਉਹ ਭਾਈ ਰਣਜੀਤ ਸਿੰਘ ਕੋਲ ਆਉਂਦੇ ਕਿ ਭਾਈ ਰਣਜੀਤ ਸਿੰਘ ਪਹਿਲਾਂ 83 ਤੋਂ ਜੇਲ੍ਹ ਦੇ ਵਿੱਚ ਸਨ।
ਜੀ।
ਉਹ ਭਾਈ ਸਾਹਿਬ ਨੂੰ ਇਹਦੀ ਗੱਲ ਕਹਿੰਦੇ ਵੀ ਭਾਈ ਸਾਹਿਬ ਸਾਡਾ ਕੋਈ ਸੋਚੋ, ਵੇਖੋ ਸਾਡੇ ਨਾਲ ਬੜੀ ਜ਼ਿਆਦਤੀ ਹੋ ਰਹੀ ਹੈ।
ਜੀ।
ਉਹ ਕਹਿੰਦੇ ਗੱਲ ਸੁਣੋ ਸੱਜਣੋ, ਇੱਥੇ ਆਪਾਂ ਆਪਣੇ ਕੋਲ ਕੋਈ ਰਸਤਾ ਨਹੀਂ ਬਚਿਆ ਸਿਵਾਏ ਭੁੱਖ ਹੜਤਾਲ ਤੋਂ।
ਹੂੰ
ਜੇ ਭੁੱਖ ਹੜਤਾਲ ਕਰਨ ਦੀ ਤੁਸੀਂ ਆਪਣੀ ਸਮਰੱਥਾ ਰੱਖਦੇ ਤੇ ਆ ਜਾਓ।
ਜੀ।
ਉਹ ਕਹਿੰਦੇ ਬਿਲਕੁਲ ਜੀ, ਜੈਕਾਰੇ ਬਤਾਤੇ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ।
ਜੀ ਜੀ।
ਜਿਨ੍ਹਾਂ ਨੂੰ ਰੋਜ਼ ਛਿੱਤਰ ਪੈਂਦੇ ਸੀ ਦੁਪਹਿਰੇ ਸ਼ਾਮ ਨੂੰ, ਉਹ ਤੇ ਅਗਲੇ ਦਿਨ ਦੂਜੇ ਦਿਨ ਅਗਲਾ ਜੇਲ੍ਹ ਵਾਲਾ ਕਹਿਤਾ ਵੀ ਛਿੱਤਰ ਹੋਰ ਖਾਣਾ ਰੋਟੀ ਖਾਣੀ ਹੈ, ਉਹਨਾਂ ਚੁੱਪ ਕਰਕੇ ਰੋਟੀ ਖਾ ਲਈ।
ਹੂੰ ਹੂੰ ਜੀ।
ਤੇ ਭਾਈ ਰਣਜੀਤ ਸਿੰਘ ਸ਼ੁਰੂ ਤੋਂ ਦ੍ਰਿੜ ਇਰਾਦੇ ਦੇ ਬਣੇ ਰਹੇ ਸੀ।
ਜੀ।
ਇਹਨਾਂ ਨੇ ਫਿਰ 27 ਦਿਨ ਭੁੱਖ ਹੜਤਾਲ ਕੀਤੀ ਤੇ 27 ਕਿਲੋ ਇਹਨਾਂ ਵਜ਼ਨ ਘਟਿਆ ਤੇ ਸਾਰੀਆਂ ਮੰਗਾਂ ਮਨਾਈਆਂ ਸੀਗੀਆਂ।
ਹੂੰ।
ਇੱਕ ਤੇ ਇਹਨਾਂ ਮੁੰਡਿਆਂ ਨੂੰ ਖਾਣਾ ਚੰਗਾ ਦਿੱਤਾ ਜਾਵੇ, ਇਹਨਾਂ ਨਾਲ ਕਿਸੇ ਪ੍ਰਕਾਰ ਦੀ ਜ਼ਿਆਦਤੀ ਦਿੱਤੀ ਜਾਵੇ, ਇਹਨਾਂ ਨੂੰ ਜਿਹੜੀਆਂ ਉਹ ਹੈਗੀਆਂ ਜੀਆਂ ਕਾਲ ਕੋਠੜੀਆਂ ਬੰਦ ਨਾ ਕੀਤਾ ਜਾਵੇ।
ਜੀ। ਹੂੰ।
ਇਹ ਸਾਰੀਆਂ ਮੰਗਾਂ ਮੰਨੀਆਂ ਸੀ ਉਦੋਂ ਪ੍ਰਸ਼ਾਸਨ ਨੇ ਇਹਨਾਂ ਦੀਆਂ।
ਜੀ ਜੀ।
ਹੁਣ ਵੀ ਜੇ ਆਪਾਂ ਬਾਜੇਕੇ ਦੀ ਗੱਲ ਕੀਤੀ ਤੇ ਬਾਜੇਕੇ ਗੱਲ ਕਹਿੰਦਾ ਜੀ ਮੈਂ ਅੰਦਰ ਹੀ ਆਪਣੀ ਭੁੱਖ ਹੜਤਾਲ ਸ਼ੁਰੂ ਕਰਤੀ। ਨਾਲ ਇਹ ਵੀ ਕਿਹਾ ਕਿ ਸਿੱਖ ਧਰਮ ਦੇ ਵਿੱਚ ਸੰਘਰਸ਼ ਆ ਭੁੱਖ ਹੜਤਾਲ, ਇਹ 'ਚ ਕੋਈ ਦੋ ਰਾਏ ਨਹੀਂ, ਮੈਂ 100% ਸਹਿਮਤ ਉਹਨਾਂ ਨਾਲ ਹੈਗਾ, ਲੇਕਿਨ ਸਾਡੇ ਕੋਲ ਰਸਤਾ ਵੀ ਕੋਈ ਨਹੀਂ, ਇਹ ਵੀ ਗੱਲ ਠੀਕ ਆ।
ਹੂੰ। ਜੀ। ਬਿਲਕੁਲ। ਹੂੰ ਹੂੰ। ਹੂੰ।
ਹੁਣ ਉਹਨਾਂ ਕਹਤਾ ਜੀ ਮੈਂ ਭੁੱਖ ਹੜਤਾਲ ਸ਼ੁਰੂ ਕਰਤੀ, ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀ ਜਾਂਦੀਆਂ ਓਨਾ ਚਿਰ ਮੈਂ ਭੁੱਖ ਹੜਤਾਲ ਤੇ ਰਹੂੰਗਾ।
ਜੀ।
ਜਿਹੜੀ ਉਹਨਾਂ ਦੀ ਆਡੀਓ ਬਾਹਰ ਆਈ ਹੈ, ਜਿਸ ਤਰੀਕੇ ਨਾਲ ਆਈ ਆ, ਉਹਦਾ ਅਸਰ ਤੇ ਸਰਕਾਰ ਤੇ ਪਏਗਾ। ਉਹਨਾਂ ਜਥੇਦਾਰ ਅਕਾਲ ਤਖਤ ਨੂੰ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਅਪੀਲ ਕੀਤੀ ਹੈ ਵੀ ਸਾਡੀ ਨੇ ਜ਼ਿਆਦਤੀ ਬੰਦ ਕੀਤੀ ਜਾਵੇ, ਅਸੀਂ ਇਸੇ ਦੇਸ਼ ਦੇ ਨਾਗਰਿਕ ਹਾਂ, ਸਾਡੇ ਬਜ਼ੁਰਗਾਂ ਨੇ
ਹੂੰ। ਜਿਹੜੇ ਘੱਟੋ ਘੱਟ ਮਨੁੱਖੀ ਅਧਿਕਾਰ ਆ ਉਹਨਾਂ ਨੂੰ ਤਾਂ ਬਹਾਲ ਰੱਖਿਆ ਜਾਵੇ। ਹੂੰ।
ਬਿਲਕੁਲ ਬਿਲਕੁਲ।
ਜੀ।
ਇਸ ਕਰਕੇ ਉਹਨਾਂ ਨੇ ਕਿਹਾ ਜੀ ਜਥੇਦਾਰ ਅਕਾਲ ਤਖਤ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਅਪੀਲ ਕੀਤੀ ਹੈ ਵੀ ਉਹਨਾਂ ਦੀਆਂ ਮੰਗਾਂ ਵੱਲ ਗੌਰ ਕੀਤਾ ਜਾਵੇ ਤੇ ਉਹਨਾਂ ਨੂੰ ਗੁਰਦੁਆਰੇ 'ਚ ਮੱਥਾ ਟੇਕਣ ਦੀ ਇਜਾਜ਼ਤ ਦਿੱਤੀ ਜਾਵੇ।
ਭੱਟੀ ਸਾਹਿਬ, ਮੈਂ ਇਸ ਗੱਲ ਨੂੰ ਤੁਹਾਡੇ ਜ਼ਰੀਏ ਸਮਝਣ ਦੀ ਕੋਸ਼ਿਸ਼ ਕਰਾਂ ਕਿ ਜਿਸ ਤਰੀਕੇ ਨਾਲ ਆਪਾਂ ਪਿਛਲੇ ਦਿਨਾਂ ਦੇ ਵਿੱਚ ਵੀ ਇਸ ਵਿਸ਼ੇ ਤੇ ਚਰਚਾ ਕੀਤੀ ਸੀ ਕਿ ਜਿਹੜੇ ਜਥੇਦਾਰ ਅਕਾਲੀ ਦਲ ਦੇ ਵੱਲੋਂ ਲਾਏ ਗਏ, ਪਹਿਲਾਂ ਤਾਂ ਆਪਾਂ ਕੁਝ ਤਸਵੀਰਾਂ ਵੀ ਦਿਖਾ ਰਹੇ ਹਾਂ, ਇਹ ਤੋਂ ਵੀ ਦਰਸ਼ਕਾਂ ਨੂੰ ਸਮਝ ਆ ਗਿਆ ਹੋਣਾ, ਪਰ ਨਾਲ ਦੀ ਨਾਲ ਜਿਹੜੇ ਪੁਰਾਣੇ ਜਥੇਦਾਰ ਸੀ ਆਪਾਂ ਜਿਵੇਂ ਜ਼ਿਕਰ ਕਰਕੇ ਹਟੇ ਹਾਂ ਵੀ ਜਿਹੜੇ ਪੰਥ ਨਾਲ ਖੜੇ ਹੋਏ, ਬਾਅਦ ਚ ਪੰਥ ਉਹਨਾਂ ਨਾਲ ਖੜਾ ਹੋਇਆ ਜਾਂ ਨਹੀਂ ਹੋਇਆ, ਇਹ ਆਪਣੇ ਆਪ ਦੇ ਵਿੱਚ ਇੱਕ ਚਰਚਾ ਦਾ ਵਿਸ਼ਾ ਹੈਗਾ। ਪਰ ਦੂਸਰੇ ਪਾਸੇ ਜਦੋਂ ਅਸੀਂ ਗੱਲ ਕਰਦੇ ਹਾਂ ਕਿ ਜਿਹੜੇ ਨਵੇਂ ਜਥੇਦਾਰ ਜਿਨ੍ਹਾਂ ਤੇ ਸਿੱਧੇ ਤੌਰ ਤੇ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਕਿ ਮਾਨਤਾ ਨਹੀਂ ਹੈਗੀ ਹਲੇ ਸੰਗਤ ਦੀ, ਪੂਰੀ ਮਾਨਤਾ ਨਹੀਂ ਹੈਗੀ, ਅਧੂਰੀ ਹੈਗੀ ਹੈ, ਕਿਉਂਕਿ ਉਹ ਇੱਕ ਧੜਾ ਜਿਹੜਾ ਬਾਦਲ ਪਰਿਵਾਰ ਨਾਲ ਜੁੜਿਆ ਹੋਇਆ ਉਹ ਕਹਿੰਦੇ ਕਿ ਇਹ ਜਥੇਦਾਰ ਬਣ ਚੁੱਕੇ ਨੇ, ਇਹਨਾਂ ਨੂੰ ਅਸੀਂ ਮਾਨਤਾ ਦਿੰਦੇ ਹਾਂ। ਪਰ ਇਹਨਾਂ ਹਾਲਾਤਾਂ ਦੇ ਵਿੱਚ, ਇਹਨਾਂ ਵਿਵਾਦਾਂ ਦੇ ਵਿੱਚ ਇੱਕ ਹੋਰ ਜਥੇਦਾਰ ਸਿੰਘ ਸਾਹਿਬਾਨ ਜਿਹੜੇ ਨੇ ਉਹਨਾਂ ਦੀ ਦਸਤਾਰਬੰਦੀ ਦੀ ਰਸਮ ਜਿਹੜੀ ਆ ਉਹ ਦਮਦਮਾ ਸਾਹਿਬ ਵਿਖੇ ਹੋਈ। ਟੇਕ ਸਿੰਘ ਧਨੌਲਾ ਉਹਨਾਂ ਦਾ ਜ਼ਿਕਰ ਅਸੀਂ ਕਰਦੇ ਚੱਲੀਏ ਤਾਂ ਤਸਵੀਰਾਂ ਵੀ ਤੁਸੀਂ ਦੇਖ ਰਹੇ ਹੋ, ਦਰਸ਼ਕ ਵੀ ਦੇਖ ਰਹੇ ਹੋਣਗੇ। ਤਾਂ ਜਿਹੜੇ ਹਾਲਾਤਾਂ ਦੇ ਵਿੱਚ ਇਹ ਦਸਤਾਰਬੰਦੀ ਹੋਈ ਹੈ, ਤੁਸੀਂ ਕੀ ਸਮਝਦੇ ਹੋ ਜਦ ਪਤਾ ਹੈਗਾ ਇੱਕ ਪਾਸੇ ਵਿਰੋਧ ਵੀ ਹੋ ਰਿਹਾ, ਦੂਜੇ ਪਾਸੇ ਅਸੀਂ ਦਸਤਾਰਬੰਦੀ ਦੀ ਰਸਮ ਅਦਾ ਕਰ ਰਹੇ ਹਾਂ, ਤਾਂ ਇੱਥੋਂ ਮਨਸ਼ਾ ਕੀ ਸਾਫ਼ ਹੋ ਰਹੀ ਹੈ ਤੁਹਾਡੇ ਹਿਸਾਬ ਨਾਲ?
ਇਹ ਬਾਬਾ ਟੇਕ ਸਿੰਘ ਧਨੌਲਾ ਜਿਹੜੇ ਨੇ, ਇਹਨਾਂ ਦਾ ਇੱਕ ਗੁਰਦੁਆਰੇ ਦਾ ਪੰਗਾ ਪੈ ਗਿਆ ਸੀ।
ਜੀ।
ਅਕਾਲੀ ਸਰਕਾਰ ਸੀਗੀ
ਹੂੰ।
ਤੇ ਢੀਂਡਸਾ ਸਾਹਿਬ ਬਾਦਲ ਸਾਹਿਬ ਦੇ ਲੈਫਟੀਨੈਂਟ ਸੀਗੇ।
ਜੀ।
ਪੰਗਾ ਸੀ ਢੀਂਡਸਿਆਂ ਨਾਲ ਤੇ ਅਕਾਲੀ ਸਰਕਾਰ ਦੇ ਵਿੱਚ ਇਹਨਾਂ ਨਾਲ ਜਿਹੜਾ ਵਿਹਾਰ ਕੀਤਾ ਗਿਆ,
ਹੂੰ।
ਇਸ ਤਰ੍ਹਾਂ ਆਪਾਂ ਆਟੇ ਦੀ ਬੋਰੀ ਵੀ ਨਹੀਂ ਸੁੱਟਦੇ
ਜੀ।
ਜਿੱਦਾਂ ਇਹਨਾਂ ਨੂੰ ਚੁੱਕ ਕੇ ਪੁਲਿਸ ਨੇ ਆਪਣੀ ਜੀਪ ਸੁੱਟਿਆ ਸੀ,
ਹੂੰ।
ਕੁੱਟਮਾਰ ਕੀਤੀ ਸੀ, ਪੁੱਠਾ ਲਟਕਾਇਆ ਸੀਗਾ। ਪੁੱਛ ਲਓ ਬਾਬੇ ਨੂੰ ਨੇ ਲਟਕਾਇਆ ਤੇ ਜਾ ਕੇ।
ਹੂੰ।
ਇਹ ਬਾਦਲ ਲਾਲ ਸੀਗਾ ਉਦੋਂ
ਜੀ।
ਤੇ ਬਾਬਾ ਜੀ ਮੁੜ ਕੇ ਜੇਲ੍ਹ ਚਲੇ ਗਏ। ਜੇਲ੍ਹ ਤੋਂ ਆਉਂਦਿਆਂ ਸਾਰੀ ਉਹਨਾਂ ਕਾਂਗਰਸ ਜੁਆਇਨ ਕਰ ਲਈ।
ਹੂੰ।
ਮੁੜ ਕੇ ਬਾਅਦ ਦੇ ਵਿੱਚ ਇਹਨਾਂ ਦਾ ਸਮਝੌਤਾ ਹੁੰਦਾ ਵਾ ਫਿਰ ਢੀਂਡਸਿਆਂ ਨਾਲ ਤੇ ਬਾਦਲਾਂ ਨਾਲ,
ਜੀ।
ਫਿਰ ਕਾਂਗਰਸ ਛੱਡ ਕੇ ਫਿਰ ਅਕਾਲੀ ਦਲ ਚ ਆ ਜਾਂਦੇ ਨੇ ਤੇ ਡੇਰਾ ਵੀ ਮਿਲ ਜਾਂਦਾ ਵਾ ਤੇ ਕੇਸ ਵੀ ਵਾਪਸ ਹੋ ਜਾਂਦਾ।
ਹੂੰ।
ਬਾਬਾ ਕਾਂਗਰਸੀ ਆ,
ਜੀ।
ਹੈ ਜਵਾਬ ਕੋਈ ਇਹਦੇ ਕੋਲੇ, ਅਕਾਲੀ ਦਲ ਬਾਦਲ ਕੋਲੇ?
ਤੇ ਜਦੋਂ ਬਾਰ-ਬਾਰ ਤੁਸੀਂ ਇਹ ਜ਼ਿਕਰ ਕਰਦੇ ਕਿ ਅਕਾਲ ਤਖਤ ਸਾਹਿਬ ਤੇ ਹਮਲਾ ਕਰਵਾਉਣ ਵਾਲੀ ਕਾਂਗਰਸ ਹੈ।
ਬਿਲਕੁਲ।
ਹੂੰ।
ਹੁਣ ਬਾਬਾ ਜਿਹੜਾ ਟੇਕ ਸਿੰਘ ਧਨੌਲਾ, ਜੇ ਪੜ੍ਹੇ ਲਿਖੇ ਦੀ ਗੱਲ ਕਰੀਏ ਤੇ ਉਹ ਜਦੋਂ ਟੇਕ ਲਿਖਦਾ ਟੇਕ, ਤੇ ਉਹਦਾ ਟੈਂਕਾ ਲਾਹੌਰ ਹੁੰਦਾ ਤੇ ਕੱਕਾ ਪਿਸ਼ੌਰ ਹੁੰਦਾ,
ਹੂੰ।
ਤੇ ਜਿਹੜਾ ਉੱਤੇ ਲਾਂ ਹੁੰਦੀ ਆ ਉਹ ਬੇਕਸੂਰ ਹੁੰਦੀ, ਕਸੂਰ ਹੁੰਦੀ ਉਹ।
ਜੀ।
ਇਦਾਂ ਨਾਂ ਲਿਖਦਾ, ਜਿਹੜਾ ਲਿਖਣਾ ਵੀ ਨਹੀਂ ਆਉਂਦਾ।
ਹੂੰ।
ਮੈਨੂੰ ਉੱਥੋਂ ਕਿਸੇ ਇਹਨਾਂ ਦੇ ਵੱਡੇ ਧਾਰਮਿਕ ਅਕਾਲੀ ਆਗੂ ਦਾ ਫੋਨ ਆਉਂਦਾ
ਜੀ।
ਉਹ ਕਹਿੰਦਾ ਜੀ ਤੁਸੀਂ ਇਦਾਂ ਕਰੋ, ਤੁਹਾਡੇ ਪ੍ਰੋਗਰਾਮ ਸੁਣਦੇ ਅਸੀਂ, ਬਹੁਤ ਵਧੀਆ ਹੁੰਦੇ ਆ, ਲੇਕਿਨ ਇਦਾਂ ਕਦੋਂ ਬਾਬੇ ਟੇਕ ਸਿੰਘ ਧਨੌਲੇ ਨੂੰ ਗੁਟਕਾ ਦੇ ਦਿਓ, ਉਹਨੂੰ ਕੋਈ ਜਪਜੀ ਸਾਹਿਬ ਦਾ ਪਾਠ ਪੜ੍ਹ ਕੇ ਸੁਣਾਉਂਦੇ ਸਨ, ਪੜ੍ਹ ਕੇ ਸੁਣਾਉਂਦੇ, ਜ਼ਬਾਨੀ ਵੱਖਰੀ ਗੱਲ।
ਹੂੰ। ਜੀ। ਜੀ।
ਜੇ ਇੱਥੋਂ ਤੱਕ ਗੱਲ ਆ ਤੇ ਫਿਰ ਸਾਡੀ ਕੌਮ ਦੀ ਬਦਕਿਸਮਤੀ ਇਹ ਤੋਂ ਵੱਡੀ ਕੋਈ ਹੋਰ ਨਹੀਂ ਹੋ ਸਕਦੀ।
ਹੂੰ। ਜੀ।
ਬਾਬਾ ਟੇਕ ਸਿੰਘ ਧਨੌਲਾ ਵੀ ਇਸ ਅਹੁਦੇ ਨੂੰ ਐਕਸੈਪਟ ਕਰਨ ਲਈ ਤਿਆਰ ਨਹੀਂ ਸੀ।
ਹੂੰ। ਜੀ।
ਜਿਹੜੀ 4 ਦਿਨ ਪਹਿਲਾਂ ਗਿਆਨੀ ਭਾਈ ਕੁਲਦੀਪ ਸਿੰਘ ਗੜਗੱਜ ਦੀ ਬੇਇੱਜ਼ਤੀ ਹੋਈ ਅਕਾਲ ਤਖਤ ਦੇ ਤੁਹਾਡੇ ਸਾਹਮਣੇ ਹੀ ਆ, ਜਦੋਂ ਸਰੋਪੇ ਨਹੀਂ ਦੇਣ ਦਿੱਤੇ
ਬਿਲਕੁਲ। ਜੀ ਜੀ।
ਉਹਨਾਂ ਨੇ ਆਪਣੀ ਉਸ ਹੋਂਦ ਨੂੰ ਪ੍ਰਗਟਾਵਾ ਕਰਨ ਵਾਸਤੇ ਫਿਰ ਕੀਤਾ ਜੀ ਮੈਂ ਜਥੇਦਾਰ ਹੈਗਾ, ਇੱਕ ਮੀਟਿੰਗ ਕਾਲ ਕਰ ਲਈ ਅਕਾਲ ਤਖਤ ਦੇ।
ਜੀ।
ਉਸ ਮੀਟਿੰਗ ਦੇ ਵਿੱਚ ਕੋਈ ਕੌਮੀ ਮੁੱਦਾ ਨਹੀਂ ਵਿਚਾਰਿਆ ਗਿਆ, ਕੋਈ ਕੌਮੀ ਮੁੱਦਾ ਨਹੀਂ ਵਿਚਾਰਿਆ।
ਹੂੰ। ਜੀ।
ਆਮ ਮੁੱਦੇ ਸੀ ਜਿਹੜੇ ਪਹਿਲਾਂ ਵੀ ਗੱਲਾਂ ਹੁੰਦੀਆਂ ਰਹੀਆਂ ਸੀ।
ਹੂੰ।
ਤੇ ਅੱਜ ਜਾ ਕੇ ਬਿਨਾਂ ਕਿਸੇ ਦੱਸਿਆ ਤੇ ਬਿਨਾਂ ਕਿਸੇ ਨੂੰ ਬੁਲਾਇਆ, ਜਦੋਂ ਕਿਤੇ ਤਖਤ ਦੇ ਉੱਤੇ ਬਕਾਇਦਾ ਤੌਰ ਤੇ ਤਾਜਪੋਸ਼ੀ ਹੁੰਦੀ ਹੈ, ਅਖਬਾਰਾਂ 'ਚ ਇਸ਼ਤਿਹਾਰ ਦਿੰਦੀ ਸ਼੍ਰੋਮਣੀ ਕਮੇਟੀ ਵੀ ਇਸ ਦਿਨ ਫਲਾਣੀ ਜਥੇਦਾਰ ਦੀ ਤਾਜਪੋਸ਼ੀ ਕੀਤੀ ਜਾਂਦੀ ਹੈ, ਸਾਰੀਆਂ ਪੰਥਕ ਸੰਸਥਾਵਾਂ ਨੂੰ ਕਿਹਾ ਜਾਂਦਾ ਵੀ ਆਪਣੀ ਦਸਤਾਰ ਲੈ ਕੇ ਉੱਥੇ ਪੁੱਜਣ।
ਹੂੰ। ਤਮਾਮ ਜਥੇਬੰਦੀਆਂ। ਜੀ।
ਭਾਈ ਰਣਜੀਤ ਸਿੰਘ ਦੀ ਦਸਤਾਰਬੰਦੀ ਜਦੋਂ ਹੋਈ ਸੀ, ਉਹ ਇੱਕ ਵਾਹਿਦ ਦਸਤਾਰਬੰਦੀ ਸੀ, ਘੱਟੋ ਘੱਟ 4-5 ਘੰਟੇ ਲੱਗੇ ਸੀ ਉਹਦੇ।
ਜੀ।
ਤੇ 4-5 ਘੰਟੇ ਲੱਗੇ ਤੇ 4-5 ਪੰਡਾਂ ਬੰਨ੍ਹ ਕੇ ਲੈ ਕੇ ਗਏ ਸੀ ਲੋਈਆਂ ਦੀਆਂ ਤੇ ਸਰੋਪੇ ਦੀਆਂ ਐਸਜੀਪੀਸੀ ਵਾਲੇ।
ਜੀ।
ਉਹ ਤਾਜਪੋਸ਼ੀ ਸਾਰੀਆਂ ਸੰਸਥਾਵਾਂ ਆਈਆਂ ਸੀ।
ਹੂੰ।
ਅੱਜ ਤੁਸੀਂ ਜਿਸ ਤਰੀਕੇ ਨਾਲ ਰਾਤ ਦੇ 2:50 ਤੇ ਤੁਸੀਂ ਗਿਆਨੀ ਭਾਈ ਕੁਲਦੀਪ ਸਿੰਘ ਗੜਗੱਜ ਨੂੰ ਇੱਕ ਪਗੜੀ ਦੇ ਕੇ ਇੱਕ ਕਮਰੇ ਦੇ ਵਿੱਚ ਜਿੱਥੇ ਪ੍ਰਕਾਸ਼ ਵੀ ਨਹੀਂ ਕੀਤਾ ਗੁਰੂ ਸਾਹਿਬ ਦਾ ਹੈਗਾ, ਜਿੱਥੇ ਸ਼ਸਤਰ ਵੀ ਸਜਾਏ ਗਏ, ਸ਼ਸਤਰ ਵੀ ਸਾਡੇ ਇੱਕ ਜਿਹੜੀ ਉਹ ਸਨਮਾਨਯੋਗ ਨੇ,
ਗੜਗੱਜ ਹੂੰ। ਜੀ। ਜੀ ਜੀ।
ਸ਼ਸਤਰ ਵੀ ਸਜਾਏ ਗਏ, ਤੇ ਉੱਥੇ ਤੁਸੀਂ ਉਹਨਾਂ ਦੀ ਤਾਜਪੋਸ਼ੀ ਕਰਤੀ ਜੀ, ਅਸੀਂ ਇਹ ਦਸਤਾਰ ਦੇ ਦਿੱਤੀ ਜੀ, ਉਹਨਾਂ ਦੀ ਰਸਮ ਪਗੜੀ ਹੋ ਗਈ ਹੈ।
ਜੀ। ਹੂੰ।
ਰਸਮ ਪਗੜੀ ਮੈਂ ਕਿਉਂ ਕਿਹਾ, ਇਹ ਵੀ ਕਾਰਨ।
ਹੂੰ।
ਦਸਤਾਰਬੰਦੀ ਵੱਖਰੀ, ਰਸਮ ਪਗੜੀ ਕੋਈ ਵੱਖਰੀ ਹੁੰਦੀ ਹੈ।
ਜੀ।
ਇਹ ਰਸਮ ਪਗੜੀਆਂ ਕਰਨ ਡਏ ਨੇ ਹੁਣ।
ਦਸਤਾਰਬੰਦੀ ਅਲੱਗ ਹੈ।
ਅੱਜ ਬਾਬਾ ਜਿਹੜਾ ਹੈਗਾ ਟੇਕ ਸਿੰਘ ਧਨੌਲਾ, ਉਹਦੀ ਅੱਜ ਰਸਮ ਪਗੜੀ ਕੀਤੀ ਜਾਂ ਦਸਤਾਰਬੰਦੀ ਕੀਤੀ ਜਾਂ ਤਾਜਪੋਸ਼ੀ ਕੀਤੀ, ਚਲੋ ਜੋ ਮਰਜ਼ੀ ਸਮਝ ਲਓ ਤੁਸੀਂ।
ਜੀ ਜੀ।
ਜੇ ਰਸਮ ਪਗੜੀ ਹੁੰਦੀ ਤੇ ਉਹ ਵੀ ਗੁਰੂ ਸਾਹਿਬ ਦੀ ਹਾਜ਼ਰੀ 'ਚ ਹੁੰਦੀ ਆ,
ਹੂੰ।
ਉਦਾਂ ਨਹੀਂ ਕੋਈ ਹੁੰਦੀ।
ਜੀ।
ਤੇ ਬਾਬਾ ਧਨੌਲਾ ਨੂੰ ਤੁਸੀਂ ਇੱਕ ਸ਼੍ਰੋਮਣੀ ਕਮੇਟੀ ਨੇ ਦਸਤਾਰ ਦੇ ਦਿੱਤੀ, ਇੱਕ ਕਿਸੇ ਗਿਆਨੀ ਨੇ ਦੇ ਦਿੱਤੀ, ਕਿਸੇ ਇੱਕ ਅਰਦਾਸੀ ਨੇ ਦੇ ਦਿੱਤੀ, ਤੇ ਗੱਲ ਮੁੱਕੀ ਜੀ, ਦਸਤਾਰਬੰਦੀ ਹੋ ਗਈ ਉਹਦੀ।
ਹੂੰ।
ਇਹਦੇ ਵਿੱਚ ਅੱਜ ਦੀ ਜਿਹੜੀ ਦਸਤਾਰਬੰਦੀ, ਉਹ ਜਿਹੜੀ ਮੇਰੇ ਕੋਲ ਫੋਟੋ ਆਈ ਆ, ਮੈਂ ਦੋ ਵਿਅਕਤੀ ਚ ਵੇਖੇ ਨੇ, ਇੱਕ ਭਾਈ ਕੇਵਲ ਸਿੰਘ ਹੋਰੀ, ਗਿਆਨੀ ਕੇਵਲ ਸਿੰਘ, ਤੇ ਇੱਕ ਵੇਖੇ ਨੇ ਮੈਂ ਭਾਈ ਅਮਰਜੀਤ ਸਿੰਘ।
ਜੀ। ਜੀ।
ਗਿਆਨੀ ਅਮਰਜੀਤ ਸਿੰਘ ਕੌਣ ਨੇ?
ਹੂੰ।
ਪਹਿਲੀ ਗੱਲ ਤੇ ਗਿਆਨੀ ਅਮਰਜੀਤ ਸਿੰਘ ਨੂੰ ਜਦੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਗ੍ਰੰਥੀ ਲਗਾਇਆ ਗਿਆ,
ਜੀ।
ਸਾਰੀਆਂ ਮਰਿਆਦਾ, ਕਾਨੂੰਨ, ਪਰੰਪਰਾਵਾਂ, ਸਿਧਾਂਤ ਸਭ ਛਿੱਕੇ ਟੰਗ ਲਾਇਆ ਗਿਆ।
ਹੂੰ।
ਜਦੋਂ ਲਗਾ ਦਿੱਤਾ ਤੇ ਇਹਨਾਂ ਦੇ ਫਾਦਰ ਸੀਗੇ ਬਕਾਇਦਾ ਤੌਰ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ, ਉਹਨਾਂ ਨਾਂ ਸੀ ਗਿਆਨੀ ਮੱਲ ਸਿੰਘ।
ਜੀ। ਜੀ। ਹੂੰ ਹੂੰ।
ਤੇ ਗਿਆਨੀ ਮੱਲ ਸਿੰਘ ਹੋਰਾਂ ਜਦੋਂ ਸੋਧਾ ਸਾਹਿਬ ਨੂੰ ਮਾਫੀ ਦਿੱਤੀ ਤੇ ਬਲੰਡਰ ਗਲਤੀ ਉਹਨੇ ਸਾਈਨ ਆ, ਤੇ ਉਹਨਾਂ ਦੇ ਮਨ ਤੇ ਇੰਨਾ ਕੁ ਬੋਝ ਪਿਆ।
ਜੀ।
ਇੱਕ ਲਿਖਾਰੀ ਬੰਦਾ, ਦਿਲਦਾਰ ਬੰਦਾ, ਧੜੇ ਦਾ ਪੱਕਾ ਬੰਦਾ ਗਿਆਨੀ ਮੱਲ ਸਿੰਘ ਨੂੰ ਬਕਾਇਦਾ ਤੌਰ ਤੇ ਬ੍ਰੇਨ ਹੈਮਰੇਜ ਹੋ ਗਈ ਤੇ ਉਹਨਾਂ ਦਾ ਆਪਰੇਸ਼ਨ ਵੀ ਕੀਤਾ ਗਿਆ, ਲੇਕਿਨ ਕਾਮਯਾਬ ਨਹੀਂ ਹੋਏ, ਡੈਥ ਹੋ ਜਾਂਦੀ ਉਹਨਾਂ ਦੀ।
ਜੀ। ਹੂੰ। ਹੂੰ। ਜੀ ਜੀ।
ਉਸ ਤੋਂ ਬਾਅਦ ਗਿਆਨੀ ਅਮਰਜੀਤ ਸਿੰਘ ਨੂੰ ਕਈ ਵਾਰੀ ਕਿਹਾ ਕਿ ਤੁਹਾਨੂੰ ਤਖਤ ਦਾ ਜਥੇਦਾਰ ਲਾ ਦੇਣਾ, ਬਿਲਕੁਲ ਨਹੀਂ। ਕਹਿੰਦੇ ਕਿਉਂ? ਜੋ ਹਾਲ ਤੂੰ ਮੇਰੇ ਪਿਓ ਦਾ ਕੀਤਾ ਉਹੀ ਮੇਰਾ ਕਰੋ, ਕਿ ਮੈਂ ਲੱਗ ਕੀ ਕਰਾਂ।
ਹੂੰ।
ਤੇ ਅੱਜ ਤੁਸੀਂ ਬਾਬਾ ਟੇਕ ਸਿੰਘ ਧਨੌਲਾ ਦੀ ਦਸਤਾਰਬੰਦੀ ਕੀਤੀ, ਤੁਹਾਨੂੰ ਬਹੁਤ ਬਹੁਤ ਵਧਾਈਆਂ ਹੋਣ।
ਜੀ।
ਲੇਕਿਨ ਦੇਖਦੇ ਆ ਅੱਗੇ ਤੇ ਗਿਆਨੀ ਕੁਲਦੀਪ ਸਿੰਘ ਨੂੰ, ਭਾਈ ਕੁਲਦੀਪ ਸਿੰਘ ਨੂੰ ਪ੍ਰਵਾਨ ਨਹੀਂ ਕੀਤਾ ਸੰਗਤ ਨੇ, ਕੀ ਬਾਬਾ ਟੇਕ ਸਿੰਘ ਧਨੌਲਾ ਨੂੰ ਸੰਗਤ ਪ੍ਰਵਾਨ ਕਰਦੀ ਹੈ?
ਹੂੰ। ਜੀ, ਇਹ ਬੜਾ ਵੱਡਾ ਸਵਾਲ ਹੈ। ਹੂੰ।
ਇਹੋ ਜਿਹੀਆਂ ਗਲਤੀਆਂ ਜਿਹੜੀਆਂ ਨੇ ਇਹ ਕੁਦਰਤੀ ਹੁੰਦੀਆਂ ਨੇ।
ਜੀ। ਮੈਂ ਪੱਟੀ ਸਾਹਿਬ ਬਿਲਕੁਲ ਮੈਂ
ਮੁੱਖ ਮੰਤਰੀ ਸਾਹਿਬ ਜਿਹੜੇ ਮੁੱਖ ਮੰਤਰੀ ਜਿਹੜੇ ਹੈਗੇ ਭਗਵੰਤ ਮਾਨ ਹੋਰੀ, ਉਹ ਕਹਿੰਦੇ ਹੁੰਦੇ ਆ ਨਾ, ਨਾ ਉਹ ਘਸੁੰਨ ਮਾਰਦਾ ਨਾ ਉਹ ਲੱਤ ਮਾਰਦਾ, ਜਦੋਂ ਬੇੜਾ ਗਰਕ ਕਰਨਾ ਵਾ ਤਾਂ ਫਿਰ ਉਹ ਮੱਤ ਮਾਰਦਾ।
ਹੂੰ ਹੂੰ। ਜੀ। ਬਸ ਬੰਦਾ ਰੱਬ ਜਦੋਂ ਮਾਰਦਾ ਫਿਰ ਬੰਦੇ ਦੀ ਮੱਤ ਮਾਰਦਾ, ਤੇ ਉਹ ਹਾਲਾਤ ਇਸ ਵੇਲੇ ਨਜ਼ਰ ਵੀ ਆ ਰਿਹਾ। ਫਿਲਹਾਲ ਦੇਖਣਾ ਹੋਵੇਗਾ ਕਿ ਇਹਨਾਂ ਹਾਲਾਤਾਂ ਦੇ ਵਿੱਚ ਅਕਾਲੀ ਦਲ ਹੁਣ ਜਿਹੜੇ ਆਸਾਨ ਰਾਹ ਲੱਭਣ ਦੀ ਕੋਸ਼ਿਸ਼ ਕਰ ਰਿਹਾ ਸੀ, ਉਹ ਆਸਾਨ ਰਾਹ ਆਸਾਨ ਰਹਿੰਦੇ ਨੇ ਜਾਂ ਫਿਰ ਹੋਰ ਕਠਿਨ ਹੋ ਜਾਂਦੇ ਨੇ, ਇਹ ਸਮਾਂ ਦੱਸੂਗਾ। ਪੱਟੀ ਸਾਹਿਬ, ਬਹੁਤ ਸ਼ੁਕਰੀਆ, ਤੁਸੀਂ ਤਮਾਮ ਵਿਸ਼ੇ ਤੇ ਬੜੇ ਬੇਬਾਕ ਢੰਗ ਨਾਲ ਪੱਖ ਰੱਖਿਆ ਹੈਗਾ, ਬਹੁਤ ਧੰਨਵਾਦ ਤੁਹਾਡਾ।
ਸ਼ੁਕਰੀਆ ਜੀ।
ਤਾਂ ਜਸਵੀਰ ਸਿੰਘ ਪੱਟੀ ਸਾਡੇ ਨਾਲ ਉਚੇਚੇ ਤੌਰ ਤੇ ਜੁੜੇ ਸੀਗੇ। ਤਾਂ ਤਮਾਮ ਮਸਲੇ ਸੀਗੇ ਜਿਨ੍ਹਾਂ ਨੂੰ ਲੈ ਕੇ ਖਾਸ ਕਰਕੇ ਸਿੱਖ ਸਭਾਵਾਂ ਦੇ ਵਿੱਚ ਚਰਚਾਵਾਂ ਚੱਲ ਰਹੀਆਂ ਸੀਗੀਆਂ ਕਿ ਜੇ NSA ਹਟੀ ਹੈ ਤੇ ਉਸ ਤੋਂ ਬਾਅਦ ਅਗਲੀ ਕਹਾਣੀ ਕੀ, ਉਸ ਤੇ ਚਰਚਾ ਕੀਤੀ। ਨਾਲ ਦੀ ਨਾਲ ਇਹ ਵੀ ਸਮਝਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਸ ਤਰੀਕੇ ਦੇ ਨਾਲ ਇਹ ਖਬਰਾਂ ਨਿਕਲ ਕੇ ਸਾਹਮਣੇ ਆਈਆਂ ਕਿ ਪ੍ਰਧਾਨ ਮੰਤਰੀ ਬਾਜੇਕੇ ਜਿਹੜਾ ਆਪਣਾ ਫੇਸਬੁੱਕ ਤੇ ਪੇਜ ਚਲਾਉਂਦੇ ਹੁੰਦੇ ਸੀਗੇ, ਤਾਂ ਉਹਨਾਂ ਬਾਬਤ ਜੋ ਉਸ ਤਰੀਕੇ ਨਾਲ ਉਹ ਕਹਿੰਦੇ ਕਿ ਮਨੁੱਖੀ ਅਧਿਕਾਰਾਂ ਦਾ ਹਨਨ ਹੋ ਰਿਹਾ ਜੇਲ੍ਹ ਦੇ ਵਿੱਚ ਬੈਠਿਆਂ ਦਾ, ਕਿਉਂਕਿ ਡਿਬਰੂਗੜ੍ਹ ਦੇ ਵਿੱਚ ਤਾਂ ਅਸੀਂ ਸੁਣਦੇ ਸੀਗੇ, ਹੁਣ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਵੀ ਜੇ ਇਦਾਂ ਦੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਜਾਂ ਆਡੀਓ ਨਿਕਲ ਕੇ ਸਾਹਮਣੇ ਆ ਰਹੀਆਂ, ਤਾਂ ਇਹ ਚਿੰਤਾ ਦਾ ਵਿਸ਼ਾ ਹੈ। ਤੇ ਦੂਸਰੇ ਪਾਸੇ ਜਿਹੜਾ ਅਹਿਮ ਮਸਲਾ ਕਿ ਜਿਹੜੇ ਜਥੇਦਾਰ ਸਿੰਘ ਸਾਹਿਬਾਨਾਂ ਦੀ ਦਸਤਾਰਬੰਦੀ ਕੀਤੀ ਜਾ ਰਹੀ ਹੈ, ਉਹਨਾਂ ਦੀ ਭੂਮਿਕਾ, ਉਹਨਾਂ ਦੇ ਕਿਰਦਾਰ, ਉਹਨਾਂ ਦਾ ਪਿਛੋਕੜ ਕੀ ਰਿਹਾ ਹੈਗਾ, ਇਸ ਨੂੰ ਲੈ ਕੇ ਬਹੁਤ ਸਾਰੇ ਸ਼ੰਕੇ ਨੇ। ਤਾਂ ਇਹਨਾਂ ਸ਼ੰਕਿਆਂ ਦੇ ਚੱਲਦੇ ਹੋਏ ਕਿ ਕੀ ਪੰਥਕ ਸਭਾਵਾਂ ਦੇ ਵਿੱਚ ਜਾਂ ਸਿੱਖ ਸੰਗਤ ਜਿਹੜੀ ਹੈ ਉਹਨਾਂ ਨੂੰ ਆਪਣੇ ਜਥੇਦਾਰ ਵਜੋਂ ਕਬੂਲਦੀ ਹੈ ਜਾਂ ਨਹੀਂ ਕਬੂਲਦੀ, ਇਹ ਬਹੁਤ ਵੱਡਾ ਸਵਾਲ ਹੈ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਆਪਣੇ ਕਮੈਂਟ, ਆਪਣੀ ਟਿੱਪਣੀ ਸਾਡੇ ਨਾਲ ਜ਼ਰੂਰ ਸਾਂਝੀ ਕਰਨਾ। ਫਿਲਹਾਲ ਇੱਥੇ ਤੁਹਾਡੇ ਤੋਂ ਆਗਿਆ ਲੈਣੀ ਹੈ। ਬਹੁਤ ਬਹੁਤ ਧੰਨਵਾਦ।